ਇਹ ਲੈ ਦੋ ਸਾਜ ਜੀ ਬੰਦੇ ਰੋਕ ਰੋਕੋ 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 ਓ ਬਚ ਗਏ ਓ ਕੌਣ ਫੜ ਕੌਣ ਫੜ ਕੌਣ ਫੜ ਇਧਰ ਲਾ ਇਧਰ ਲਾ ਸਾਈਡ ਤੇ ਇਧਰ ਲਾ ਸਾਈਡ ਤੇ ਇਹਦੇ ਇਹਦੇ ਮਾਰਗੇ ਚ ਇਹਦੇ ਮਾਰ ਇਧਰ ਲਾ ਇਧਰ ਲਾ ਸਾਈਡ ਤੇ ਇਧਰ ਲਾਓ ਸਾਈਡ ਤੇ ਗੰਦ ਪਾਇਆ ਤੁਸੀਂ ਲਾਓ ਜਨਾਬ ਹੋਲੀ ਦੇ ਖੇਡਣੀ ਆ ਅਸੀਂ ਖਡਾਉਣਾ ਹੋਲੀ ਪੁੱਤ ਖਡਾਉਣਾ ਇਧਰ ਐ ਸਾਰੀ ਖੇਡੀ ਜਾਂਦੇ ਹੋਲੀ ਦੇ ਖੇਡਣੀ ਆ ਜਨਾਬ ਅਸੀਂ ਫੜਾਉਣ ਨੂੰ ਚਲੋ ਚਲੋ ਆ ਚਾਬੀ ਕੱਢੋ ਮੋਟ ਸਕਦੇ ਤੁਸੀਂ ਕੀ ਗੰਦ ਪਾਇਆ ਤੁਸੀਂ ਚਾਬੀ ਕੱਢੋ ਚਲੋ ਉਧਰ ਲਾ ਇਹ ਜਨਾਬ ਸਾਰੀ ਛੇੜ ਦਿਆ ਉਹ ਨਾ ਨਾ ਚੱਲ ਖਡਾਉਣੇ ਤੈਨੂੰ ਚਲੋ ਚੱਲ ਜਨਾਬ ਆ ਅੰਦਰ ਲੈ ਕੇ ਚੱਲ ਅੰਦਰ ਲੈ ਕੇ ਚੱਲ ਚਲ ਚਲ ਆ ਜਾ ਓਏ ਆ ਜਾ ਤੂੰ ਸੇ ਜਿਉਣਾ ਹਰਾਮ ਕੀਤਾ ਲੋਕਾਂ ਦਾ ਬਾਕੀ ਤੇ ਲੈ ਕੇ ਚੱਲੋਂ ਅੰਦਰ ਇਹਨੂੰ ਖੋਲ ਤੋ ਖੋਲ ਦ ਹਲਾ ਹਲਾ ਇਧਰ ਇਧਰ ਲਾ ਸਾਈਡ ਤੇ ਇਧਰ ਲਾ ਸਾਈਡ ਤੇ ਇਧਰ ਲਾ ਸਾਈਡ ਤੇ ਗਾਇਤ ਇਧਰ ਧਿਆਨ ਇਹਨੂੰ ਚਾਬੀ ਕੱਢ ਕੇ ਲਿਆਓ ਆਪਰ ਜਾ ਬੀਓ ਚਲੋ ਲੈ ਚਲੋ ਅੰਦਰ ਨੂੰ ਤੁਹਾਨੂੰ ਪੜਾਵਾ ਪਾਉ ਉਹ ਇਹਨਾਂ ਨੂੰ ਚਲੋ ਪਾਉ ਮੂੰਹ ਦੇ ਇਹਨਾਂ ਨੂੰ ਵੱਜੇ ਵਜਾਉਂਦੇ ਇਹ ਇੱਧਰ ਇੱਧਰ ਚਲੋ ਇੱਧਰ ਤੂੰ ਕੰਜਰ ਦਾ ਜੰਮਿਆ ਹੈਣੀ ਇਹ ਤੈਨੂੰ ਕਿੱਧਰ ਲਾਈ ਫਿਰਦੇ ਇਹ ਸ਼ਰਮ ਲਈ ਕੰਜਰਦਿਆਂ ਨੇ ਹਾਂ ਮਲਕੀਤ ਕਰੋ ਬੰਦ ਹਰਬੰਸ ਬੰਦ ਕਰੋ ਇਹਨਾਂ ਨੂੰ ਚਲੋ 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 ਬੈਠੋ ਇੱਥੇ ਬੈਠੋ ਇੱਥੇ ਅੱਗੇ ਅੱਗੇ ਬੈਠੋ ਬਾਈ ਬੈਠ ਮੈਂ ਖੜੇ ਹਾਂ ਹਾਂ ਆ ਆਜੇ ਜੇ ਫੜਾ ਇਹਨਾਂ ਦੇ ਫੜਾ ਓਏ ਫੜਾ ਹੋਟਲ ਆ ਸੀ ਹਾਂ ਲਾਈਨਾਂ ਨੰਬਰ ਬੰਦ ਕਰ ਪੌਣ ਦੇ ਵਿੱਚ ਕੌਣ ਆਉਂਦਾ ਕੋਈ ਨਹੀਂ ਆ ਜਾਣਦੇ ਜਿਹੜਾ ਆਉਂਦਾ ਕੋਈ ਦੂਜੇ ਸੀ 15 20 ਉਹ ਭੱਜ ਗਏ ਉਦੋਂ ਦੂਜੇ ਨਾਕੇ ਤੇ ਕਰ ਦੂਜੇ ਨਾਕੇ ਤੇ ਵੇਖਦੇ ਦੂਜੇ ਨਾਕੇ ਤੇ ਕਰੋ ਫੋਨ ਦੂਜੀ ਆਕੀ ਲਾਉਣੇ ਆ ਕਰਕੇ ਨਾ ਤੇ ਨਹੀਂ ਨਹੀਂ ਕੋਈ ਨਹੀਂ ਹਰਬੰਸ ਸਿੰਘ ਨਾ ਬਲੇਟੋ ਸਾਰੇ ਇਹ ਠੀਕ ਹੈ ਇਹਨੇ ਗੰਦ ਪਾਇਆ ਆ ਕੀ ਪੀ ਪਣੀ ਚੱਕੀ ਬੈਠੇ ਆ ਆਪਾਂ ਫੜਾਈ ਸੱਚ ਮੈਨੂੰ ਆ ਫੜਾਈ ਮੈਨੂੰ ਆ ਫੋਨ ਆ ਫੋਨ ਫੜੀ ਮੇਰਾ ਆ ਫੋਨ ਫੜੀ ਮੇਰਾ ਹਾਂ ਪੁਰਿਆ ਉਹਨੇ ਕਿਹਾ ਤੂੰ ਪੁਰਿਆ ਇੱਧਰ ਮੇਰੇ ਕੋਲ ਦੰਦ ਨਹੀਂ ਕੱਟਨੇ ਮੈਂ ਕੰਨ ਤੇ ਮਾਰੂੰਗਾ ਚਪੇੜ ਹਾਂ ਜੰਮੇ ਠੀਕ ਹੈ ਇਹ ਥਾਣਾ ਹੈ ਇਹ ਹਾਂ ਕਿੰਨੇ ਸਾਲਾਂ ਦਾ ਤੂੰ ਮੈਂ 13 ਦਾ ਹੀ 13 ਸਾਲਾਂ ਦਾ ਇਹ ਏਡੇ ਏਡੇ ਬੋਟਲ ਕੱਟੇ ਤੈਨੂੰ ਮਗਰ ਲਈ ਫਿਰਦੇ ਆ ਤੇਰੇ ਮਾਪਿਆਂ ਨੂੰ ਪਤਾ ਵੀ ਤੂੰ ਆ ਪਈ ਆ ਬਾਜੇ ਵਜਾਉਂਦਾ ਫਿਰਦਾ ਬਾਜ਼ਾਰ ਚ ਗਲਤੀ ਹੋ ਗਈ ਨਹੀਂ ਮਾਪਿਆਂ ਨੂੰ ਪਤਾ ਵੀ ਬਾਜੇ ਵਜਾਉਣ ਗਿਆ ਮੈਂ ਕੀ ਕਹਿ ਕੇ ਆਇਆ ਕਰੇ ਓਏ ਇਹ ਰੰਗ ਦਿਵਾਉਂਗੀ ਲੈ ਚੁੱਪ ਕਰਕੇ ਬੈਠ ਬੈਠ ਤੂੰ ਚੁੱਪ ਕਰਕੇ ਤੈਨੂੰ ਪੁੱਛ ਦਾਂ ਪੁੱਤ ਸਿਆਣਾ ਬਣ ਤਰੀ ਕਿਹੜੀ ਕਲਾਸ ਚ ਪੜ੍ਹਦਾ ਮੈਂ 9th ਚ 9ਵੀਂ ਚ ਅੰਗਰੇਜ਼ੀ ਵਧੀਆ ਬੋਲਦਾ ਹੈ ਇਹ ਨਹੀਂ ਇੰਗਲਿਸ਼ ਮੀਡੀਅਮ ਚ ਹੈ ਹਾਂਜੀ ਅੱਛਾ ਕਿੰਨੇ ਭੈਣ ਭਰਾ ਤੁਸੀਂ ਇਹ ਦੋਵੇਂ ਭੈਣਾਂ ਕਿ ਭਰਾ ਦੋ ਚ ਭਰਾ ਹੀ ਹੈ ਫਰਾ ਹੀ ਦੂਜੀ ਜਨਾਬ ਇਹਦਾ ਨਾਲ ਆ ਤੂੰ ਬਹਿ ਜਾ ਟੱਕੇ ਬਹਿ ਜਾ ਨਾਲ ਆ ਮੈਨੂੰ ਪਤਾ ਤੁਹਾਡੀਆਂ ਕਰਤੂਤਾਂ ਦਾ ਕਰਦਾ ਤੇਰੀ ਨਾਲ ਚੱਲ ਬੈਠ ਪੁੱਤ ਤੂੰ ਸਿਆਣਾ ਬਣ ਆ ਹਿਦਰਾ ਆ ਵੱਡਿਆ ਤੂੰ ਪੂਰੇ ਕਿੰਨੀ ਉਮਰ ਹੈ ਤੇਰੀ ਪੂਰੀ 30 32 ਸਾਲੀ 30 32 ਸਾਲ 30 ਕੇ 32 32 ਸਾਲ ਤੇ ਆ ਭੋਰਾ ਭੋਰਾ ਨਿਆਣੇ ਮਗਰ ਲਾਇਆ ਮੈਨੂੰ ਇਹ ਯਾਰ ਇੱਕ ਗੱਲ ਦੱਸ ਮੇਰੀ ਤਾਂ ਆਦਤ ਹੀ ਨਹੀਂ ਕਿਸੇ ਨੂੰ ਪਰੇਸ਼ਾਨ ਕਰਨ ਦੀ ਤੇ ਆ ਕੀ ਤੁਸੀਂ ਹੋਲੀ ਦਾ ਤਰੀਕਾ ਹੈ ਕੋਈ ਤੁਹਾਡਾ ਮਨਾਉਣ ਦਾ ਹੈ ਨੇ ਉਹਦਾ ਅਸੀਂ ਰੰਗ ਲਾਉਣ ਆਏ ਸੀਗੇ ਆ ਆ ਇਹਦੇ ਨਾਲ ਰੰਗ ਲੱਗਦਾ ਉਹਦਾ ਜਵਾਕ ਨੇ ਲੈ ਲਿਆ ਜੀ ਫਿਰ ਯਾਰ ਬੋਲੀ ਤੇਰੀ ਮਾੜੀ ਲੱਗਦੀ ਮੈਨੂੰ ਹਜੇ ਵੀ ਨਹੀਂ ਬਰੋ ਜੋ ਜਵਾਕ ਜੀ ਨੂੰ ਜਵਾਕੀ ਆਖਾਂਗੇ ਨਹੀਂ ਜਵਾਕ ਨੇ ਲੈ ਲਿਆ ਤੇ ਵਜਾਈ ਤਾਂ ਤੂੰ ਜਾਂਦਾ ਸੀਗਾ ਉਹ ਫਿਰ ਮਾੜਾ ਐ ਮਾਮੂ ਜੀ ਬਾਲਿਆ ਜੀ ਤੇ ਫਿਰ ਮੈਂ ਵਜਾਵਾਂ ਫਿਰ ਚੰਗੇ ਤਰੀਕੇ ਨਾਲ ਚਲੋ ਇਹ ਗਲਤੀ ਹੈ ਜੀ ਪਰਿਆ ਓਏ ਸਾਰੇ ਤੁਸੀਂ ਓਏ ਪੱਗ ਵਾਲਿਆ ਦੰਦ ਨਾ ਕੱਟ ਮੈਂ ਤੇਰੇ ਬੂਥਾ ਸੇਕੁੰਦਰ ਹਮ ਗਲਤੀ ਹੋ ਗਈ ਸਾਹ ਜੀ ਇੱਥੇ ਨਾਨਕੇ ਆਏ ਆ ਇਧਰ ਆ ਮੂਰੇ ਇਧਰ ਆ ਮੂਰੇ ਦੰਦ ਕਿਵੇਂ ਨਿਕਲਦੇ ਤੇਰੇ ਹਾਂ ਮੈਂ ਗਲਤੀ ਤੇ ਨਾ ਦੰਦ ਘੜਦੇ ਆ ਤੁਹਾਡੇ ਮਾਪਿਓ ਨੇ ਐਸਾ ਵਾਸਤੇ ਜੰਮਿਆ ਤੁਹਾਨੂੰ ਤੁਹਾਡੀ ਸ਼ਿਕਾਇਤ ਆਈ ਜਾਂਦੀ ਨੂੰ ਘੱਟੋ ਘੱਟ ਮੇਰੇ ਕੋਲ ਤਿੰਨ ਦਿਨ ਹੋ ਗਏ ਵੇ ਹੁੱਲੜ ਬਾਜੀ ਕਰਨਗੇ ਹੁੱਲੜ ਬਾਜੀ ਕਰਨਗੇ ਤਿਆਰੀਆਂ ਕਰੀ ਫਿਰਦੇ ਨਾਲ ਦੇ ਕਿਤੇ 15 20 ਹੋਰ ਸੀਗੇ ਨਹੀਂ ਅਸੀਂ ਤੇ ਆਪ ਹੀ ਤਰੇ ਚਾਰ ਜਣੇ ਸੀਗੇ ਤੁਸੀਂ ਬਾਜ਼ਾਰ ਵੇਚਦੀ ਘੱਟੋ ਘੱਟ 7-8 ਮੋਟਰਸਾਈਕਲਾਂ ਤੇ ਸੀਗੇ 7-8 ਹੋਰ ਪਾਰਟੀ ਹੋਊਗੀ ਕੋਈ ਅੱਛਾ ਪਾਰਟੀਆਂ ਥੋਡੀਆਂ ਉਹ ਫਿਰ ਐਂ ਆਖਿਆ ਜੂਗੇ ਹੋਰ ਜਣੇ ਸੀਗੇ ਹੀ ਉਹ ਅਸੀਂ ਤਾਂ ਉਹਨਾਂ ਨੂੰ ਜਾਣਦੇ ਨਹੀਂਗੇ ਜਿਹੜੇ ਪਿੱਛੇ ਭੱਜ ਕੇ ਗਏ ਆ ਉਹ ਕੋਈ ਹੋਰ ਕੋਈ ਹੋਣਗੇ ਅਸੀਂ ਨਹੀਂ ਉਹਨਾਂ ਦੇ ਅਈ ਅੰਨੇ ਆਂਦੇ ਨਹੀਂ ਅਸੀਂ ਉਹਨਾਂ ਨੂੰ ਉਧਰ ਸੀਗੇ ਦੂਜੇ ਸੀਗੇ ਹੈਗੇ ਤਾਂ ਸੀਗੇ ਉਹ ਪਰ ਤੇ ਜੇ ਤੁਹਾਡੇ ਨਾਲ ਤੁਹਾਡੇ ਨਾਲ ਤੁਸੀਂ ਵਿਗੜੇ ਹੋ ਸਾਡੇ ਨਾਲ ਦੀ ਨਹੀਂ ਵਿਗੜੇ ਹੋ ਤੁਹਾਡੇ ਵਰਗੇ ਨਹੀਂ ਨਹੀਂ ਅਈ ਦਾ ਰੰਗ ਫਿਰ ਮੈਂ ਤਾਂ ਹੈਰਾਨ ਆ ਤੁਹਾਡੇ ਤੋਂ ਵੀ ਕੋਈ ਨਸ਼ਿਆਂ 'ਚ ਪੈ ਗਿਆ ਕੋਈ ਹਾ ਹੁੱਲੜ ਬਾਜ਼ੀਆਂ 'ਚ ਪੈ ਗਿਆ ਮਾਂ ਕਿਉਂ ਨੇ ਇੰਨਾ ਵਾਸਤੇ ਕਿੰਨੇ ਕਿੰਨੇ ਭੈਣ ਭਰਾਓ ਤੁਸੀਂ ਕਿੰਨੇ ਭੈਣ ਭਰਾ? ਮੈਂ ਇੱਕ ਭੈਣ ਇੱਕ ਭੈਣ ਤੇ ਇੱਕ ਭਰਾ ਹੈ ਠੀਕ ਹੈ ਭੈਣ ਵੱਡੀ ਛੋਟੀ ਹੈ ਵੱਡੀ ਵੱਡੀ ਹੈ ਭੈਣ ਤੇ ਫਿਕਰ ਕਰ ਮਾੜੀ ਮੋਟੀ ਭੈਣ ਵਿਆਹਣੀ ਹੈ ਮਾਪਿਓ ਦੇ ਨਾਲ ਰਲ ਕੇ ਇਹ ਆ ਚੀਜ਼ਾਂ ਹੁੱਲੜ ਬਾਜੀਆਂ ਕਰਨ ਲੱਪੇ ਥੋੜੀ ਸ਼ਿਕਾਇਤ ਪਤਾ ਕੀ ਆਈ ਸੀ ਵੀ ਤੁਸੀਂ ਬਾਜ਼ਾਰ ਦੇ ਵਿੱਚ ਕੁੜੀਆਂ ਤੇ ਰੰਗ ਪਾ ਕੇ ਨਿਕਲੇ ਹੋ ਐਵੇਂ ਨਹੀਂ ਨਾਕਾ ਲਾਇਆ ਮੈਂ ਨਹੀਂ ਆ ਜੀ ਨਹੀਂ ਭਾਈ ਕੁੜੀਆਂ ਤੇ ਰੰਗ ਤਾਂ ਨਹੀਂ ਪਾਏ ਜਿਹੜਾ ਮੋਟਰਸਾਈਕਲ ਥੋੜਾ ਬਾਹਰ ਖੜਾ ਨਾ ਨੰਬਰ ਦਾ ਜਿਹੜਾ ਜਿਹੜਾ ਤੇਰੇ ਕੋਲੋਂ ਲੋਕ ਲਵਾਇਆ ਮੈਂ ਉਹੀ ਮੋਟਰਸਾਈਕਲ ਨੰਬਰ ਨੋਟ ਕਰਵਾਇਆ ਸਾਨੂੰ ਆ ਫੋਨ ਦੇ ਉਰੇ ਫੋਨ ਦੇ ਉਰੇ ਆ ਫੜਿਆ ਨਹੀਂ ਫੋਨ ਇਹਨਾਂ ਦਾ ਉਰੇ ਤੇ ਫੋਨ ਖੜਾ ਉਰੇ ਆਪੜ ਮਲ ਕੀ ਹਾ ਹਾ ਕੋਣ ਹੈ ਉਹ ਰਿਆ ਛੋਟਾ ਉਹ ਰਿਆ ਆਵਰੇ ਹੈਗੇ ਹੈਗੇ ਆ ਹਾਂ ਖਾਦਾ ਸੀ ਜੀ ਮੈਂ ਤਾਂ ਹੋ ਬਸ ਚੱਲ ਬੈਠੋ ਬਸ ਬੈਠੋ ਬੈਠੋ ਕੋਈ ਨਹੀਂ ਕਰਦਾ ਗੱਲ ਕਰਦੇ ਕਰਦੇ ਗੱਲ ਆ ਫੋਨ ਇਹਨਾਂ ਦੇ ਮਾਪਿਆਂ ਨੂੰ ਕਰੋ ਫੋਨ ਹਾਂ ਫੋਨ ਰੱਖੋ ਕੋਲੇ ਕੋਈ ਨਹੀਂ ਫੋਨ ਥੋੜਾ ਦੇਣੇ ਇਹਨਾਂ ਨੂੰ ਇਹਨਾਂ ਨੂੰ ਵਾਜੇ ਵਜਾਉਣ ਦਾ ਤਰੀਕਾ ਦੱਸਦੇ ਆ ਖਾਸ ਸਰਪੰਚ ਸਾਹਿਬ ਕਰਦਾ ਮੈਂ ਕੋਈ ਗੱਲ ਨਹੀਂ ਕਰਦਾ ਮੈਂ ਥੋੜਾ ਬਿਜ਼ੀ ਹਾਂ ਜੀ ਹਾਂ ਥੋੜਾ ਜਿਹਾ ਬਿਜ਼ੀ ਹਾਂ ਉਹ ਮੰਡੀਰ ਖਾਨਾ ਜਾਂ ਸੀਗਾ ਸਰਪੰਚ ਸਾਹਿਬ ਹੋਲੜ ਬਾਜੀਆਂ ਕਰਦੇ ਫਿਰਦੇ ਸੀ। ਉਹ ਕੁਝ ਨਹੀਂ ਪਤਾ ਹੀ ਆ ਤੁਹਾਨੂੰ ਕੀ ਕਰਦੇ ਆ। ਉਹ ਸ਼ਿਕਾਇਤ ਆਈ ਆ ਕੁੜੀਆਂ ਤੇ ਰੰਗ ਰੰਗ ਪਾ ਕੇ ਨਿਕਲ ਕੇ ਬਾਜ਼ਾਰ ਦੇ ਵਿੱਚੋਂ। ਮੋਟਰਸਾਈਕਲ ਭਜਾਈ ਫਿਰਦੇ ਆ ਆ ਬਾਜੇ ਜੇ ਪੂਪਣੀਆਂ ਆਂ ਪਾਈਆਂ ਮੂੰਹ 'ਚ। ਕਿਹੜਾ ਤਰੀਕਾ ਇਹ? ਸਰਪੰਚ ਸਾਹਿਬ ਤੁਸੀਂ ਐਵੇਂ ਕੋਈ ਹੋਲੀਆਂ ਆਪਾਂ ਵੀ ਮਨਾਉਂਦੇ ਹੁੰਦੇ ਸੀ ਨਾ। ਮੈਂ ਹੈਰਾਨ ਆ ਮੈਨੂੰ ਤਾਂ ਇਹਨਾਂ ਤੋਂ ਪਤਾ ਨਹੀਂ ਬਸ। ਕੋਈ ਮੈਂ ਮੈਂ ਲਾਉਣਾ ਜੀ ਫੋਨ ਤੁਹਾਨੂੰ। ਲਾਉਣਾ। ਹੈਲੋ ਹੈਲੋ। ਹਾਂਜੀ ਕੌਣ ਜੀ ਅ ਸਜੋ ਤਰਨ ਸਿੰਘ ਬਰਾੜ ਬੋਲਦਾ ਕੁਲਦੀਰ ਚੰਦ ਜੀ ਹਾਂਜੀ ਦੱਸੋ ਜੀ ਅ ਇੱਕ ਵਾਰੀ ਮੇਰੇ ਕੋਲ ਆ ਕੇ ਜਾਓ ਥਾਣੇ ਥੋੜਾ ਜਿਹਾ ਸਰ ਅਜ ਥੋੜਾ ਜਿਹਾ ਟਾਈਮ ਘੱਟ ਸੀ ਆ ਕੱਲ ਮਿਲ ਲੈਂਦੇ ਜੀ ਨਹੀਂ ਨਹੀਂ ਕੱਲ ਨਹੀਂ ਯਾਰ ਜ਼ਰੂਰੀ ਹੈ ਜ਼ਿੰਮੇਵਾਰ ਬੰਦੇ ਤੁਸੀਂ ਸ਼ਹਿਰ ਦੇ ਠੀਕ ਹੈ ਹੋਲੀ ਆ ਗਈ ਤੇ ਸਾਨੂੰ ਵੀ ਹਦਾਇਤਾਂ ਆ ਸਕਤ ਹੈ ਹੈੱਡ ਕੁਆਟਰ ਤੋਂ ਠੀਕ ਹੈ ਓਕੇ ਜੀ ਆ ਕੇ ਜਾਓ ਹੁਣ ਆ ਕੇ ਜਾਓ ਹੁਣ ਓਕੇ ਸਰ ਓਕੇ ਹਾਂ ਇਹਦਾ ਸੋ ਲੋਕਾਂ ਦੇ ਪੁਲਿਸ ਪੁਲਿਸ ਵੇਲੀ ਇਹਨਾਂ ਦੇ ਪਾ ਦੇ ਸਹੀ ਗੱਲ ਆ ਜੀ ਠੀਕ ਹੈ ਪਹਿਲਾਂ ਵੀ ਹੁੱਲੜਵਾਈ ਕਰਕੇ ਆਏ ਆ ਜੀ ਇਹ ਬਸ ਅਡੇ ਤੇ ਪ੍ਰਭੂ ਹਲਵਾਈ ਆਪਣਾ ਹਾਂ ਉਹਦੀ ਮਠਿਆਈ ਚ ਰੰਗ ਪਾ ਕੇ ਆਏ ਆ ਪਹਿਲਾਂ ਇਹ ਆਹੇ ਹਾਂ ਇਹੀ ਪਾ ਕੇ ਆਏ ਆ ਜਨਾਬ ਇਹ ਕੁੜੀਆਂ ਦੇ ਉੱਤੇ ਵੀ ਰੰਗ ਪਾਇਆ ਇਹਨਾਂ ਨੇ ਇੱਕ ਬੱਚੇ ਦੇ ਮੋਟਰਸਾਈਕਲ ਦੀ ਸਾਈਡ ਮਾਰਿਆ ਆਏ ਇਹ ਜੀ ਇਹੇ ਹਾਂ ਜੀ ਇਹਨਾਂ ਦੀ ਨਾਲ ਸਾਰੀ ਜਿੰਨੇ ਫਿਰਦੇ ਇਹਨਾਂ ਦੇ ਨਾਲ ਦੇ ਘਟੋ ਘਟ 10 12 ਭੱਜੇ ਆ ਹੋਰ ਇਹ ਹਰਬੰਸ ਵੀਰੇ ਕਰੋ ਸਾਰਾ ਠੀਕ ਹੈ ਠੀਕ ਹੈ ਜੀ ਆ ਗਿਆ ਕੋਈ ਨਹੀਂ ਕਰਦਾ ਇਹ ਗੱਲ ਸਸੀ ਗੱਲ ਨਾਲ ਸਸੀ ਗੱਲ ਬੈਠੋ ਹੋਰ ਕੁਲਦੀਪ ਸਿੰਘ ਠੀਕ ਹਾਂ ਠੀਕ ਠਾਕ ਜੀ ਕਿਵੇਂ ਦੁਕਾਨਦਾਰੀ ਵਧੀਆ ਚੱਲ ਰਹੀ ਹੈ ਚੱਲੀ ਜਾਂਦੀ ਵਧੀਆ ਹਾਂਜੀ ਹਾਂਜੀ ਠੀਕ ਹੈ ਠੀਕ ਹੈ ਚਲੋ ਵੈਸੇ ਤਾਂ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਨਾ ਕਿਉਂਕਿ ਸਰਕਾਰ ਵੀ ਸਖਤ ਹੈ ਹਾਂਜੀ ਤੇ ਸਾਡੇ ਹੈੱਡ ਕੁਆਟਰ ਤੋਂ ਵੀ ਜਿਹੜੇ ਹਦਾਇਤਾਂ ਸਖਤ ਹੈ ਹਾਂਜੀ ਵੀ ਚੈਨਾ ਦੁਰਤੀ ਵੀ ਇਹੀ ਸਖਤੀ ਰੱਖੀ ਪੂਰੀ ਠੀਕ ਹੈ ਜੀ ਤੇ ਹੁਣ ਹੋਲੀ ਤੇ ਜਿਹੜਾ ਹੈਗਾ ਨਾ ਇਤਿ ਰੰਗ ਬਹੁਤ ਖਤਰਨਾਕ ਆਏਗੇ ਹਾਂਜੀ ਮੈਂ ਇਹੀ ਤੁਹਾਨੂੰ ਦੁਕਾਨ ਤੇ ਵੀ ਕਹਿ ਕੇ ਆਇਆ ਸੀਗਾ ਹਾਂਜੀ ਤੇ ਪਰ ਮੈਨੂੰ ਉਹਨਾਂ ਕੁਝ ਜ਼ਿੰਮੇਵਾਰ ਬੰਦੇ ਨੇ ਦੱਸਿਆ ਵੀ ਕੁਝ ਬੰਦੇ ਜਿਹੜੇ ਆ ਉਹ ਹਜੇ ਇਹ ਗੱਲ ਕਹਿੰਦੇ ਆ ਵੀ ਪੁਲਿਸ ਪੋਲੀਆਂ ਦਿਵਾਲੀਆਂ ਲੋੜੀਆਂ ਇਕੱਠੀਆਂ ਕਰ ਨਿਕਲਦੀ ਹੈ। ਨਹੀਂ ਸਾਰੇ। ਤੁਸੀਂ ਤਾਂ ਨਹੀਂ ਆਖਿਆ ਕੁਝ? ਨਹੀਂ ਨਹੀਂ। ਫੱਕੀ ਗੱਲ ਹੈ? ਹਾਂਜੀ ਹਾਂਜੀ ਨਹੀਂ। ਕੀ ਕਿਹਾ ਸੀ ਜਦੋਂ ਮੈਂ ਤੇਰੇ ਕੋਲ ਪੱਕਾ ਰੰਗ ਲੈਣ ਗਿਆ ਸੀ? ਬੰਦਾ ਪਛਾਣਿਆ? ਹਾਂਜੀ ਹਾਂਜੀ ਜਾਣਦਾ। ਕੱਲ ਦੇਖੋ ਹਾਂ। ਇਹ ਉਹੀ ਹੈ ਜਿਹੜਾ ਮੇਰੇ ਖੜੇ ਤੋਂ ਰੰਗ ਲੈਣ ਆਇਆ ਸੀ ਪੱਕਾ। ਪੱਕਾ ਲੱਗਦਾ। ਸੱਚੀ ਗੱਲ ਜਨਾਬ ਸੱਚੀ ਗੱਲ ਠੀਕ ਹੋ ਜੀ ਹਾਂਜੀ ਹਾਂਜੀ ਕਿੰਨਾ ਰੰਗ ਰੱਖਿਆ ਰੰਗ ਤੁਹਾਡੇ ਸਾਹਮਣੇ ਹੀ ਹੈ ਜੀ ਮਸਾਹਾ ਤੇ ਕਾਹ ਦਿੰਦਾ ਬਸ ਸਚਕਾਰੀਆਂ ਰੱਖਿਆ ਹੋਰ ਪਿੱਛੇ ਪਿੱਛੇ ਕਰਾਂਗੇ ਨਹੀਂ ਨਹੀਂ ਹੋਰ ਕੋਈ ਨਹੀਂ ਠੀਕ ਹੈ ਸਹੀ ਹੈ ਸਾਰਾ ਸਾਰਾ ਸਹੀ ਹੈ ਕੋਈ ਕੈਮੀਕਲ ਵਗੈਰਾ ਨਹੀਂ ਨਹੀਂ ਜੀ ਮੰਡੀ ਚ ਰਹਿ ਨਹੀਂ ਹੈ ਨਹੀਂ ਮੰਡੀ ਚ ਵਿਕਦਾ ਹਾਂ ਹਾਂ ਨਹੀਂ ਗਲਤ ਨਹੀਂ ਗਲਤ ਜਗਲਾ ਬਾੜਾ ਇ ਤਾਂ ਵਿਕਦਾ ਨਹੀਂ ਹੁੰਦਾ ਤੁਹਾਡਾ ਨਾਮ ਤੁਹਾਡਾ ਨਾਮ ਕੁਲਦੀਪ ਚੰਦ ਕੁਲਦੀਪ ਚੰਦ ਹਾਂਜੀ ਠੀਕ ਹੈ ਕਦੋਂ ਤੋਂ ਕਰ ਰਹੇ ਦੁਕਾਨ ਦੁਕਾਨ ਤਾਂ ਬਹੁਤ ਪੁਰਾਣੀ ਚੱਲ ਰਹੀ ਹੈ ਜੀ ਠੀਕ ਹੈ ਕੁਸ਼ਾਇਰ ਕੰਪਲੀਟ ਤਾਂ ਹੈ ਨਹੀਂ ਤੁਹਾਡੀ ਨਹੀਂ ਨਹੀਂ ਜੰਦੀ ਕੁਸ਼ਤੀ ਚੱਲ ਥੋੜੀ ਜਰ ਪਹਿਲਾਂ ਆਇਆ ਸੀ ਜੀ ਦੋ ਤਿੰਨ ਸੌ ਦੇ ਪੱਕੇ ਰੰਗ ਲੈਣੇ ਆ ਹਾਂ ਜੀ ਕੋ ਸੌਰੀ ਪੱਕੇ ਰੰਗ ਮੰਗੇ ਜਾਂਦੇ ਤੇ ਜੇ ਪੱਕੇ ਰੰਗ ਦੂਜੇ ਹੀ ਰੰਗਾਂ ਨੂੰ ਪੱਕੇ ਰੰਗ ਕਹਿੰਦੇ ਨੇ ਹੂੰ ਵੀ ਥੋੜਾ ਜਿਆਦਾ ਪੱਕਾ ਮੰਗ ਲੈਂਦੇ ਹਾਂ ਲੱਗ ਜਰਾ ਦੇਖੋ ਇੱਕ ਚੀਜ਼ ਦੱਸਾਂ ਰਿਹਾ ਤੁਹਾਨੂੰ ਇਹ ਤਾਂ ਹੀ ਤੇ ਕੋਈ ਵੀ ਉਹ ਜਿਹਾ ਪੱਕਾ ਰੰਗਣਾ ਵਿੱਚ ਉਹ ਜਿਹੜਾ ਕਿਸੇ ਤੇ ਇੱਕ ਵਾਰੀ ਲੱਗ ਗਿਆ ਨਹੀਂ ਨਹੀਂ ਤੇ 15 ਦਿਨ ਮਹੀਨਾ ਨੂੰ ਵੀ ਲੱਗੇ ਨਾ ਨਹੀਂ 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 ਇਹ ਜੀ होली ਜਿਹੜੀ ਹੈ ਨਾ ਖੁਸ਼ੀਆਂ ਦਾ ਤਿਹਾਰ ਹੈ ਹਾਂਜੀ ਹਾਂਜੀ ਠੀਕ ਹੈ ਰੰਗਾਂ ਦਾ ਤਿਹਾਰ ਹੈ ਮਨਾਉਣਾ ਚਾਹੀਦਾ ਪਰ ਕਿਸੇ ਦੇ ਐਵੇਂ ਬਿਨਾਂ ਵਜਾ ਤੁਸੀਂ ਏਦਾਂ ਦਾ ਰੰਗ ਕਿਸ ਨੂੰ ਦੇਖ ਕੇ ਤੋੜ ਦਿਓ ਜੋ ਆਕ ਮੈਨੂੰ ਪਤਾ ਜੋ ਆਕ ਆ ਕੇ ਮੰਗਦੇ ਆ ਮਾਪੇ ਉਹ ਵੀ ਆ ਕੇ ਕਹਿੰਦੇ ਆ ਕਿ ਜੋ ਆਕ ਨੇ ਪੱਕਾ ਰੰਗ ਨਹੀਂ ਨਹੀਂ ਠੀਕ ਹੈ ਸੁੱਕਾ ਰੰਗ ਹੋਵੇ ਪਾਣੀ ਵਾਲਾ ਰੰਗ ਹੋਵੇ ਹਾਂਜੀ ਹਾਂਜੀ ਕੈਮੀਕਲ ਵਾਲਾ ਰੰਗ ਤੁਸੀਂ ਮੇਰੀ ਬੇਨਤੀ ਹੈ ਦੇਖੋ ਟਾਈ ਕਮੇਟ ਹੋਣ ਸਰਕਾਰੀ ਹੋਣ ਗੈਰ ਸਰਕਾਰੀ ਹੋ ਜਿਹੜੇ ਲੋਕਾਂ ਵੀ ਜ਼ਿੰਮੇਵਾਰੀ ਨਹੀਂ ਸਮਝਦੇ ਉਹ ਇਸ ਵੇਲੇ ਨੂੰ ਘਰੇ ਜਾਣ ਦੀ ਕਰਦੇ ਮੈਂ ਕੱਲੀ ਕੱਲੀ ਦੁਕਾਨ ਤੇ ਜਾ ਰਹੇ ਹਾਂ ਹਾਂਜੀ ਸਰ ਤੇ ਹਰ ਇੱਕ ਨੂੰ ਇਹ ਬੇਨਤੀ ਕਰ ਰਹੇ ਹਾਂ ਠੀਕ ਹੈ ਕੋਈ ਸਖਤ ਮੈਂ ਹੁਕਮ ਨਹੀਂ ਲਾ ਰਿਹਾ ਮੈਂ ਬੇਨਤੀ ਕਰ ਰਿਹਾ ਕਿਉਂਕਿ ਦੇਖੋ ਅਸੀਂ ਪਬਲਿਕ ਸਰਵੈਂਟ ਹਾਂਜੀ ਲੋਕਾਂ ਲੋਕਾਂ ਦੀ ਮਿਹਨਤ ਦੇ ਪੈਸਿਆਂ ਦੇ ਵਿੱਚੋਂ ਟੈਕਸ ਦੇ ਵਿੱਚੋਂ ਸਾਨੂੰ ਤਨਖਾਹ ਮਿਲਦੀ ਹੈ ਸਹੀ ਗੱਲ ਸਰਕਾਰ ਸਖਤ ਹੈ ਹਾਂਜੀ ਸਾਡਾ ਪ੍ਰਸ਼ਾਸਨ ਸਖਤ ਹੈ ਹੈੱਡ ਕੁਆਟਰ ਦੀਆਂ ਸਖਤ ਹਦਾਇਤਾਂ ਸਹੀ ਗੱਲ ਚਾਈਨਾ ਡੋਰ ਵੇਲੇ ਵੀ ਅਸੀਂ ਆਪਣੇ ਜਿਹੜਾ ਉਹ ਦੇਸ਼ ਜਾਰੀ ਕੀਤੇ ਸੀਗੇ ਤੇ ਬਹੁਤ ਅਸੀਂ ਉਹ ਤੇ ਕੰਟਰੋਲ ਰੱਖਿਆ ਇਹ ਰੰਗਾਂ ਦੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਸਾਡਾ ਨਹੀਂ ਨਹੀਂ ਹਾਂ ਬਿਲਕੁਲ ਤੁਸੀਂ ਆਰਗੈਨਿਕ ਰੰਗ ਜਿਹੇ ਤੁਹਾਨੂੰ ਜਿੰਨੇ ਮਰਜ਼ੀ ਵਿੱਚ ਤੁਸੀਂ ਖੇਡ ਰੰਗ ਹੈ ਨਾ ਜਿੰਨੇ ਮਰਜ਼ੀ ਵਿੱਚ ਉਹ ਬੱਚਾ ਨਹੀਂ ਖੇਡਣਾ ਪਰ ਕੈਮੀਕਲ ਵਾਲਾ ਤੁਸੀਂ ਇਸ ਚੀਜ਼ ਦਾ ਖਾਸ ਧਿਆਨ ਰੱਖੋ ਕਿਉਂਕਿ ਕੈਮੀਕਲ ਵਾਲੇ ਰੰਗ ਜਿਹੜੇ ਨਾ ਕੁਲਦੀਪ ਜਾਨ ਹਾਂਜੀ ਅੱਖਾਂ ਦੇ ਵਿੱਚ ਪੈ ਗਏ ਅੱਖਾਂ ਖਤਮ ਕਰਦੇ ਜਿਹੜੇ ਹੁਣ ਰੰਗ ਆ ਰਹੇ ਠੀਕ ਹੈ ਨੱਕ ਦੇ ਵਿੱਚ ਅੰਦਰ ਚਲੇ ਗਏ ਮੂੰਹ ਦੇ ਵਿੱਚੋਂ ਅੰਦਰ ਚਲੇ ਗਏ ਫੇਫੜਿਆਂ ਚਲੇ ਗਏ ਸਾਰੇ ਕੁਛ ਮੁਸਕਰੀ ਸਹੀ ਗੱਲ ਹੈ ਸਹੀ ਹੈ ਸਹੀ ਹੈ ਸਰ ਤੁਸੀਂ ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਦੁਕਾਨ ਤੇ ਜਾ ਕੇ ਇਹ ਮੈਂ ਤੁਹਾਨੂੰ ਨਹੀਂ ਬੁਲਾਇਆ ਨਹੀਂ ਸਹੀ ਮੈਂ ਸਮਝਦਾ ਕਿ ਤੁਹਾਡੀ ਆਪਣੀ ਮਿਹਨਤ ਹੈ ਇਹ ਤੁਸੀਂ ਆਪਣੀ ਦੁਕਾਨ ਤੇ ਕੰਮ ਕਰਨਾ ਹੈ ਮੈਂ ਆਰਡਰ ਜਾਰੀ ਕਰਕੇ ਤੁਹਾਨੂੰ ਸੱਦੀ ਜਾਵਾਂ ਉੱਥੇ ਹਾਂ ਮੈਂ ਆਪਣੀ ਡਿਊਟੀ ਨੂੰ ਸਮਝਦਾ ਮੈਂ ਹਰ ਇੱਕ ਦੁਕਾਨ ਤੇ ਜਾ ਰਿਹਾ ਓਕੇ ਸਰ ਤੇ ਮੈਂ ਜਿੱਥੇ ਵੀ ਜਾਂਦਾ ਉੱਥੇ ਹਰ ਇੱਕ ਨੂੰ ਪਤਾ ਹੁੰਦਾ ਹੈ ਕਿ ਧਰਮ ਸਿੰਘ ਬਰਾੜ ਨੇ ਜਿਹੜਾ ਉਹ ਕੰਮ ਜਿਹੜਾ ਉਹ ਮਾੜਾ ਕੰਮ ਨਹੀਂ ਹੁੰਦਾ ਸਹੀ ਹੈ ਇਸ ਕਰਕੇ ਵੀ ਰਿਕਵੈਸਟ ਨੂੰ ਪ੍ਰਵਾਨ ਕਰਿਓ ਚੰਗੇ ਰੰਗ ਵੇਚ ਲਓ ਚਾਹੇ ਟਰੱਕ ਭਰ ਕੇ ਵੇਚ ਲਓ ਪਰ ਜਿਹੜਾ ਕਿਸੇ ਦੇ ਬੱਚੇ ਦਾ ਕਿਸੇ ਦੇ ਜੀ ਦਾ ਕਿਸੇ ਦੀ ਸਿਹਤ ਦਾ ਨੁਕਸਾਨ ਕਰੇ ਉਹ ਹਜਾ ਰੰਗ ਮੇਰੀ ਬੇਨਤੀ ਹੈ ਇੱਕ ਵਾਰ ਨਹੀਂ ਨਹੀਂ ਸਾਰੇ ਇਹ ਗਲਤੀ ਨਹੀਂ ਕਰ ਨਹੀਂ ਨਹੀਂ ਬਿਲਕੁਲ ਨਹੀਂ ਧੰਨਵਾਦ ਧਿਆਨ ਰੱਖਿਓ ਖਾਸ ਹਾਂ ਕੋਈ ਗੱਲ ਨਹੀਂ ਮੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਨਹੀਂ ਸਰ ਬਿਲਕੁਲ ਬਹੁਤ ਬਹੁਤ ਠੀਕ ਹੈ ਇਹ ਤਾਂ ਚੱਲਦਾ ਹੀ ਹੁੰਦਾ ਇੱਥੇ ਨਾਲ ਧੂਰਾ ਤੇ ਤੁਹਾਨੂੰ ਪਤਾ ਖਰਚੇ ਕੱਢਣੇ ਹੁੰਦੇ ਆ ਮੈਂ ਕਹਿੰਦਾ ਧਰਮ ਸਿੰਘ ਬਰਾੜ ਕਲੇ ਬੜਾ ਸਖਤ ਬੰਦਾ ਨਹੀਂ ਨਹੀਂ ਧਰਮ ਸਿੰਘ ਇੱਥੇ ਆਉਂਦੇ ਜਾਂਦੇ ਰਹਿੰਦੇ ਆ ਸੋਹਣ ਲਿਗਾ ਦੋਪਹਿਰ ਹੀ ਕਰਦੇ ਹੁੰਦੇ ਸਖਤਾਈ ਜੀ ਫੇਰ ਉਹ ਵੀ ਚੱਲੀ ਜਾਂਦਾ ਉਹ ਇਹਦਾ ਹਸਾਬ ਨਾਲ ਚੱਲੀ ਨਹੀਂ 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 ਇਹ ਇਹ ਤਾਂ ਚੱਲੀ ਜਾਂਦਾ ਹੀ ਉਹ ਕਹਿੰਦਾ ਖਰਚੇ ਵੀ ਕਰਦੇ ਆ ਰੰਗ ਰੰਗ ਲਓ ਜਿੰਨਾ ਮਰਜ਼ੀ ਕਿਹੜਾ ਸਹੀ ਦਰ ਹੈ ਇਹਨਾਂ ਨੂੰ 200 ਰੁਪਏ ਦਾ ਇਹ 1000 ਰੁਪਏ ਦੀ ਕੁੜੀ ਲਈ ਕੋਟੇ ਆਸਲੇ ਠੀਕ ਹੈ ਸੁਲਦੀਪ ਚੰਦ ਜੀ ਮੈਂ ਇੱਕ ਚੀਜ਼ ਦੱਸਾਂ ਤੁਹਾਨੂੰ ਮੇਰੀ ਇੱਕ ਆਦਤ ਹੈ ਵੀ ਮੈਂ ਨਾ ਕਿਸੇ ਤੋਂ ਸਖਤੀ ਕਰਕੇ ਰਾਜੀ ਨਹੀਂ ਹੁੰਦਾ ਪਰ ਜਦੋਂ ਬੰਦਾ ਬੇਵਕੂਫ ਬਣਾਉਂਦਾ ਨਾ ਤੇ ਸਾਨੂੰ ਵੀ ਇਹ ਵਰਦੀ ਬੜਾ ਕੁਝ ਸਿਖਾਉਂਦੀ ਹੈ ਠੀਕ ਹੈ ਠੀਕ ਹੈ ਜੀ ਇਹ ਵਰਦੀ ਜਿਹੜੀ ਇਹਨੂੰ ਕਿ ਮਾਂ ਆ ਸਾਡੀ ਹਾਂਜੀ ਠੀਕ ਹੈ ਤੇ ਮਾਂ ਨੂੰ ਨਾ ਆਪਣੇ ਪੁੱਤ ਦਾ ਫਿਕਰ ਹੁੰਦਾ ਹਾਂਜੀ ਹਾਂਜੀ ਵੀ ਇਹਦਾ ਢੱਡ ਕਿਵੇਂ ਪਰਣਾ ਆਪ ਭੁੱਖੀ ਰਹੇ ਜੇ ਹਾਂਜੀ ਤੇ ਉਹ ਜਿਹੜੇ ਫਰਜ਼ ਹੈ ਨਾ ਫਰਜ਼ ਆ ਸਾਡੇ ਪਿਓ ਦਾ ਕੰਮ ਕਰਦਾ ਸਹੀ ਗੱਲ ਹੈ ਉਹ ਸਾਨੂੰ ਇਹ ਕਹਿੰਦੇ ਕਿ ਆਪਦੀ ਮਾਂ ਦਾ ਖਿਆਲ ਰੱਖਣਾ ਤੁਸੀਂ ਜਿਹੜੀ ਤੁਹਾਡੇ ਤੁਹਾਡੇ ਢੱਡ ਦਾ ਫਿਕਰ ਰੱਖ ਹਾਂਜੀ ਹਾਂਜੀ ਤੇ ਜਦੋਂ ਜੇ ਤਾਂ ਮੈਨੂੰ ਕਹਿਤੀ ਗੱਲ ਹਾਂਜੀ ਉਹ ਤਾਂ ਮੈਂ ਜਰ ਲਊਗਾ ਤੇ ਜਿਹੜੀ ਆ ਸਾਡੀ ਮਾਂ ਨੂੰ ਜਿਹੜੀ ਸਾਨੂੰ ਰੋਟੀ ਰੋਜੀ ਦਿੰਦੀ ਹੈ ਨਾ ਜਦੋਂ ਇਹਨੂੰ ਤੁਸੀਂ ਕੋਈ ਗੁਰਾ ਭਲਾ ਬੋਲੋਗੇ ਤਾਂ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾਗਾ ਸਹੀ ਗੱਲ ਆਉਂਦਾ ਸਾਨੂੰ ਸਾਰਾ ਕੁਝ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੋਈ ਵੈਸੇ ਮੇਰੀ ਇੱਕ ਗੱਲ ਸੁਣ ਲਓ ਸਖਤ ਸ਼ਬਦਾਂ 'ਚ ਸੁਣ ਲਓ ਹਾਂਜੀ ਵੀ ਤੁਹਾਡੇ ਬਾਰੇ ਮੈਨੂੰ ਖਾਸ ਕਰ ਪਤਾ ਲੱਗਿਆ ਨਹੀਂ ਨਹੀਂ ਜਨਾਬ ਇਹੋ ਜੀ ਨਹੀਂ ਕੋਈ ਗੱਲ ਤੇਰੀ ਰਿਕਾਰਡਿੰਗ ਹੈ ਮੇਰੇ ਕੋਲ ਨਹੀਂ ਨਹੀਂ ਚਲੋ ਤੁਸੀਂ ਹਾਂ ਚਲੋ ਤੁਸੀਂ ਸੌ ਪਾ ਲਓ ਜੇ ਕੋ ਸੌ ਸੌ ਨਹੀਂ ਪਾਣੀ ਸੌ ਦੱਸ ਮੇਰੇ ਨਿਗਰਾਨੀ ਰਹੂਗੀ ਇਸ ਗੱਲ ਦਾ ਠੀਕ ਦੇਖੋ ਅਸਲ ਚ ਕੀ ਹੁੰਦਾ ਗੁਰਦੀਪ ਜਾਨ ਜੀ ਇਹ ਜਿਹੜੇ ਰੰਗ ਆ ਨਾ ਅਸੀਂ ਸਾਰੀਆਂ ਜਿਹੜੀਆਂ ਉਹ ਚੀਜ਼ਾਂ ਸਾਰੀਆਂ ਰਿਪੋਰਟਾਂ ਪੜ੍ਹੀਆਂ ਸਭ ਕੁਝ ਪਤਾ ਕੀਤਾ ਠੀਕ ਹੈ ਜਿਹੜੇ ਹੁਣ ਰੰਗ ਆਈ ਜਾਂਦੇ ਆ ਨਾ ਕੈਮੀਕਲ ਵਾਲੇ ਜਿਹੜੇ ਰੰਗ ਹੈ ਇੱਕ ਆਰਗੈਨਿਕ ਰੰਗ ਆਉਂਦਾ ਹਰਬਰ ਰੰਗ ਉਹਨੇ ਹਰਬਰ ਰੰਗ ਨਾ ਜਵਾਖ ਖੇਡੇ ਜਾਣ ਕੋਈ ਗੱਲ ਨਹੀਂ ਪਹਿਲਾਂ ਤਾਂ ਉਹ ਅਸੀਂ 7-8 ਫੜ ਕੇ ਲੈਂਦੇ ਕਤੂਰੇ ਜੇ ਠੀਕ ਹੈ ਉਹ ਪੀਪਰਿੰਗਾ ਵਜਾਉਂਦੇ ਆ ਦੇਖੋ ਆ ਰੱਖੀਆਂ ਆਵਾਜੇ ਵਜਾਉਂਦੇ ਨਹੀਂ ਅਸੀਂ ਤਾਂ ਇਸ ਤਰ੍ਹਾਂ ਨਹੀਂ ਕਹਿੰਦੇ ਵੀ ਵਾਜੇ ਵਜਾ ਕੇ ਰੰਗ ਪਾਉਂਦੇ ਨਹੀਂ ਤੁਸੀਂ ਤਾਂ ਨਹੀਂ ਕਹਿੰਦੇ ਪਰ ਜਿਹੜਾ ਕੈਮੀਕਲ ਰੰਗ ਵਿਕਦਾ ਨਾ ਕੁਲਦੀਪ ਜੀ ਹਾਂਜੀ ਉਹ ਰੰਗ ਜਿਹੜਾ ਉਹਦਾ ਨੁਕਸਾਨ ਤੁਸੀਂ ਸਮਝਦੇ ਹੋ ਕਿੰਨਾ ਆਹ ਉਹ ਤਾਂ ਸਮਝ ਆਈ ਨੁਕਸਾਨ ਸਮਝਦੇ ਹੋ ਤੁਹਾਡੇ ਜ਼ਿੰਮੇਵਾਰ ਬੰਦੇ ਆ ਜਾਣਗੇ ਤੁਸੀਂ ਬੈਠੋ ਕੋਈ ਗੱਲ ਨਹੀਂ ਮੈਂ ਬੁਲਾਉਣਾ ਉਹਨਾਂ ਨੂੰ ਵੀ ਕੋਈ ਗੱਲ ਨਹੀਂ ਠੀਕ ਹੈ ਆਪਾਂ ਕਰਦੇ ਹਾਂ ਗੱਲ ਓਕੇ ਹਾਂ ਜਨਾਬ ਜੀ ਆ ਗਿਆ ਸਰ ਹਲੋ ਅਨੈਦਰ ਸਾਹਿਬ ਹਾਂਜੀ ਕੌਣ ਬੋਲਦੇ ਹੋ ਮੈਂ ਗੁਰਜੰਟ ਸਿੰਘ ਚੇਅਰਮੈਨ ਬੋਲਦਾ ਜੀ ਗੁਰਜੰਟ ਸਿੰਘ ਚੇਅਰਮੈਨ ਮੈਂ ਸੁਣਿਆ ਨਹੀਂ ਵੀਰੇ ਮੈਨੂੰ ਵੀ ਨਾ ਹੋ ਗਿਆ ਇਹਨੂੰ ਮੈਂ ਸਾਬਕਾ ਚੇਅਰਮੈਨ ਗੁਰਜੰਟ ਸਿੰਘ ਬੋਲਦਾ ਜੀ ਸਾਬਕਾ ਪਹਿਲਾਂ ਲਾਇਆ ਕਰੋ ਯਾਰ ਤਾਂ ਪਤਾ ਲੱਗੇ ਵੀ ਮੌਜੂਦਾ ਬੋਲਦਾ ਸਾਬਕਾ ਬੋਲਦਾ ਦੱਸੋ ਹੁਕਮ ਕਰੋ ਹੁਕਮ ਨਹੀਂ ਬੇਨਤੀ ਹੈ ਹਣੇ ਦਰਦਾਵਾ ਇੱਕ ਆਪਣੇ ਮੁੰਡੇ ਹੋਲੀ ਖੇਡਦੇ ਸੀਗੇ ਅੱਜ ਸਾਲ ਬਾਤ ਤਿਹਾੜ ਹੁੰਦਾ ਹੈ ਬੱਚੇ ਹੂੰ ਉਹਨਾਂ ਨੇ ਮਨਾਉਣਾ ਹੁੰਦਾ ਹੈ ਤੇ ਉਹਨਾਂ ਨੂੰ ਤੁਸੀਂ ਮੈਂ ਸੁਣਿਆ ਵੀ ਤੁਸੀਂ ਉਹਨਾਂ ਦਾ ਫੋਨ ਆਇਆ ਸੀ ਕੋਈ ਯਾਰ ਦੋਸਤ ਉਹਨਾਂ ਦਾ ਤੁਸੀਂ ਇਹਨਾਂ ਨੂੰ ਥਾਣੇ ਲਿਆਏਗੇ ਮਤਲਬ ਛਡਾਉਣ ਵਾਸਤੇ ਫੋਨ ਕਰ ਰਹੇ ਹੋ ਤੁਸੀਂ ਹਾਂਜੀ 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 ਥਾਣੇ ਆ ਕੇ ਗੱਲ ਕਰੋ ਚੇਅਰਮੈਨ ਸਾਹਿਬ ਤੁਸੀਂ ਬੇਸ਼ੱਕ ਮੌਜੂਦਾ ਹੋ ਸਾਫਕਾ ਉਹ ਥਾਣੇ ਆ ਕੇ ਗੱਲ ਕਰੋ ਅੱਜ ਤੱਕ ਤਾਂ ਥਾਣੇਦਾਰ ਸਾਹਿਬ ਸਾਨੂੰ ਕਿਤੇ ਥਾਣੇ ਆਉਣਾ ਨਹੀਂ ਪਿਆ بڑے ਥਾਣੇਦਾਰ ਇੱਥੇ ਲੱਗੇ ਆ ਸਾਡੇ ਇਲਾਕੇ 'ਚ ਅੱਜ ਤੱਕ ਤਾਂ ਅਸੀਂ ਕਿਤੇ ਥਾਣੇ ਸਾਨੂੰ ਆਉਣਾ ਨਹੀਂ ਪਿਆ ਉਹ ਥਾਣੇ ਸਾਨੂੰ ਆਉਣਾ ਪਊ ਤਾਰਮ ਸੋ ਬਰਾੜ ਜਿੱਥੇ ਲੱਗਿਆ ਹੋਵੇ ਨਾ ਉੱਥੇ ਆਉਣਾ ਹੀ ਪੈਂਦਾ ਹੁੰਦਾ ਚਾਹੇ ਕੋਈ ਹੋਵੇ ਠੀਕ ਹੈ ਗੁੱਸਾ ਨਾ ਕਰੋ ਇਸ ਗੱਲ ਦਾ ਸਾਹਮਣੇ ਬੈਠੇ ਬਿਨਾ ਗੱਲ ਨਹੀਂ ਹੋਣੀਗੀ ਆਜੋ ਮੈਂ ਦੱਸਾਂ ਇਹਨੇ ਕਰਤੂਤਾ ਵੀ ਕੀ ਕਰਦੇ ਸੀ ਇਹ ਕੋਈ ਗੱਲ ਨਹੀਂ ਥਾਣੇ ਆ ਜੰਨੇ ਆ ਆਜੋ ਆਜੋ ਵੇਖ ਲੋ ਜਨਾਬ ਜ਼ਿੰਮੇਦਾਰ ਬੰਦੇ ਐ ਕਹਿੰਦੇ ਕਾਹਦੇ ਜ਼ਿੰਮੇਵਾਰ ਐ ਇਹ ਬਗਾੜੇ ਪਤਾ ਨਹੀਂ ਕਿੰਨੇ ਕਿਤੇ ਥਾਣੇ ਆਏ ਜੀ ਕਹਿੰਦੇ ਲੈ ਸਰਪਾਸੇ ਆਏ ਵੇਖ ਅਣਪੜਾ ਆਣੀਆਂ ਗੱਲਾਂ ਕਰਦੇ ਜੀ ਅਣਪੜਾ ਅਣਪੜਾ ਨਾਲੋਂ ਮਾਰੀਆਂ ਮੈਂ ਕਹਿੰਦਾ ਹਾਂਜੀ ਅਣਪੜਾ ਵਾੜਾ ਲੋ 20 ਮਾਰੀਆਂ ਸਾਨੂੰ ਤਾਂ ਕਹਿੰਦੇ ਥਾਣਾ ਹੀ ਨਹੀਂ ਹਰ ਹੱਦ ਹੋ ਗਈ ਯਾਰ ਆ ਗਈ ਬਜਨ ਸਿੰਘ ਚੀਰਮੈਨ ਸਾਹਿਬ ਦਾ ਫੁਕਰਾ ਹੋ ਗਈ ਸਤਿ ਸ੍ਰੀ ਅਕਾਲ ਜੀ ਥਾਣੇਦਾਰ ਸਾਹਿਬ ਸਤਿ ਸ੍ਰੀ ਅਕਾਲ ਹੋਰ ਜੀ ਵਰੀਆ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਬੈਠੋ ਕਾਕਾ ਜੀ ਤੁਸੀਂ ਉਹ ਗਰਜਨ ਸਿੰਘ ਚੀਰਮੈਨ ਹੈ ਹਾਂ ਜੀ ਇਹ ਕਾਕਾ ਜੀ ਮੇਰੇ ਕੋ ਗਏ ਸੀ ਕਹਿੰਦੇ ਮੁੰਡੇ ਥਾਣੇਦਾਰ ਸਾਹਿਬ ਨੇ ਕਹਿੰਦੇ ਹੁੱਲੜ ਬਾਜੀ ਕਰਦੇ ਸੀ ਫੜ ਲੇ ਮੁੰਡੇ ਆਹ ਚਲੋ ਕੋਈ ਗੱਲ ਨਹੀਂ ਬੱਚੇ ਕਰਦੇ ਹੁੰਦੇ ਆ ਜੀ ਇੱਕ ਤਰ੍ਹਾਂ ਗੁਰਜੰਟ ਜੀ ਮੇਰੀ ਇੱਕ ਬੇਨਤੀ ਸੁਣਿਓ ਹਾਂਜੀ ਹਾਂਜੀ ਵੀ ਸ਼ਾਇਦ ਤੁਹਾਨੂੰ ਬੁਰਾ ਲੱਗਿਆ ਹੋਵੇ ਮੈਂ ਤੁਹਾਨੂੰ ਆਉਣ ਵਾਸਤੇ ਕਹਤਾ ਥਾ ਹਾਂਜੀ ਹਾਂਜੀ ਪਰ ਮੈਂ ਫੋਨ ਆਫ ਕਰਵਾ ਪਾ ਗੱਲ ਕਰ ਲਈ ਮੇਰੇ ਕੋਲ ਵੀ ਸਮਾਂ ਕਰ ਨਹੀਂ ਨਹੀਂ ਠੀਕ ਹੈ ਠੀਕ ਹੈ ਮੇਰੀ ਇੱਕ ਆਦਤ ਹੈ ਵੀ ਜੰਨ ਜਰ ਸਾਹਮਣੇ ਬੈਠ ਕੇ ਗੱਲ ਨਹੀਂ ਨਾ ਹੁੰਦੀ ਹਾਂਜੀ ਹਾਂਜੀ ਉਹ ਨਾ ਜਰ ਗੱਲ ਦਾ ਸਵਾਦ ਨਹੀਂ ਆਉਂਦਾ ਹੁੰਦਾ ਫੋਨਾ ਫਾਨਾ ਤੇ ਤਾਂ ਇਹ ਤਾਂ ਸਾਰੀ ਟੜੀ ਬੱਜੀ ਜਾਂਦੇ ਜੇ ਅਸੀਂ ਨਾਕੇ ਤੇ ਖੜ ਜਾਈਏ ਤਾਂ ਫੋਨ ਛੱਡ ਦਿਓ ਜੀ ਮੇਰਾ ਬੰਦਾ ਇਹ ਹੁਣ ਹੁੱਲੜ ਬਾਜੀ ਕਰਦੇ ਪਹਿਲੀ ਗੱਲ ਤਾਂ ਇਹਨੇ ਮੋਟਰਸਾਈਕਲ ਕਈ ਜਾਣੇ ਦੇ ਵਿੱਚ ਮੋਟਰਸਾਈਕ ਜਨਾਬ ਇਹਨਾਂ ਕਈ ਕੁੜੀਆਂ ਦੇ ਉੱਤੇ ਰੰਗ ਵੀ ਪਾਇਆ ਹੈ। ਰੰਗ ਪਾਇਆ ਹੈ ਕੁੜੀਆਂ ਦੇ ਆਪਾਂ ਆਪਾਂ ਘੇਰੇ ਹੀ ਤਾਂ ਸੀਗੇ ਹਵਾਸ ਘੇਰੇ ਹੀ ਤਾਂ ਸੀਗੇ। ਬੱਚੇ ਦੇ ਸਾਈਡ ਮਾਰ ਕੇ ਆਏ। ਚੱਲ ਕੋਈ ਨਹੀਂ ਦੁਕਾਨ ਭਰ ਕੇ ਆਏ ਇਹ। ਚੱਲ ਕੋਈ ਨਹੀਂ ਆਪਾਂ ਆਪਣੇ ਧਿਆਨ ਉਹ ਆਪਣੇ ਧਿਆਨ ਚਾ ਸਾਰਾ ਕੋਈ ਨਹੀਂ ਉਹ ਚੀਜ਼ਾਂ ਆਪਾਂ ਇਹਨਾਂ ਇਹਨਾਂ ਨੂੰ ਤਾਂ ਕੀ ਕਹਿਣੀ ਆਪਾਂ। ਹੁਣ ਮੇਰੀ ਗੱਲ ਸੁਣੋ ਵੀ ਪਹਿਲੀ ਗੱਲ ਤਾਂ ਆਹ ਦੇਖੋ ਆ ਮੈਂ ਰੱਖੇ ਤੁਹਾਡੇ ਵਾਸਤੇ। ਅੱਛਾ ਜੀ। ਆ ਆ ਹੋਲੀ ਦੇ ਵਿੱਚ ਆਹ ਲਿਖਿਆ ਕਿ ਤੇ ਵਿਆਹ ਵਜਾਈਦੇ ਹੋਲੀ ਦੀ। ਵੀ ਇਹ ਵਜਾਉਂਦੇ ਸੀ ਇਹ। ਬਿਲਕੁਲ ਅਛੜ ਤੁਸੀਂ ਸਿਆਣੇ ਬੈਣੇ ਬੰਦੇ ਨੇ ਮੈਂ ਤੁਹਾਨੂੰ ਕਹਿੰਦਾ ਇਹ ਦੇਖੋ ਕੰਨ ਪਾੜਦਾ ਇਹ ਜੇ ਮੈਂ ਤੁਹਾਨੂੰ ਕਹਾਂ ਨਾ ਚੇਅਰਮੈਨ ਸਾਹਿਬ ਬਜਾਓ ਇਹਨੂੰ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਠੀਕ ਹੈ ਤੇ ਇਹ ਪਤਾ ਨਹੀਂ ਕਿੰਨੇ ਕੁ ਹਰੇਕ ਦੇ ਮੂੰਹ ਚ ਇਹਨਾਂ ਦੇ ਪਾਇਆ ਹੋਇਆ ਠੀਕ ਹੈ ਰਾਂਗੜਾਉਂਦੇ ਤੁਰੇ ਆਉਂਦੇ ਆ ਕੋਈ ਪਿੱਛੇ ਨਹੀਂ ਵੇਦੇ ਕੋਈ ਬੰਦਾ ਕੰਮ ਚੱਲਿਆ ਧੰਦੇ ਚੱਲਿਆ ਕਿਸੇ ਦੇ ਚੰਗੇ ਕੱਪੜੇ ਪਾਏਗੇ ਤੇ ਮਾੜੇ ਪਾਏਗੇ ਹਾਂਜੀ ਹਾਂਜੀ ਠੀਕ ਹੈ ਆ ਇਧਰ ਬੈਠੇ ਆ ਸਾਡੇ ਇਹ ਲਾਲਾ ਜੀ ਨੂੰ ਕਿਵੇਂ ਬਿਠਾ ਰੱਖਿਆ ਤੁਸੀਂ ਜੀ ਜੀ ਲਾਲਾ ਜੀ ਵੀ ਹੁਣ ਬਸ ਉਹੀ ਆ ਜਿਵੇਂ ਤੁਸੀਂ ਕਹਿੰਦੇ ਸੀ ਫੋਨ ਤੇ ਬੰਦਾ ਛੱਡ ਦਿਓ ਅੱਛਾ ਅੱਛਾ ਜੀ ਸਾਰੀਆਂ ਦੁਕਾਨਾਂ ਤੇ ਮੈਂ ਜਾ ਕੇ ਆਂ ਹਾਂਜੀ ਹਾਂਜੀ ਸਾਰੀਆਂ ਦੁਕਾਨਾਂ ਤੇ ਜਾ ਕੇ ਆਇਆ ਹਰੇਕ ਨੂੰ ਕਿਹਾ ਹਾਂਜੀ ਹਾਂਜੀ ਦੁਕਾਨ ਦੁਕਾਨ ਜਾ ਕੇ ਜਿਨ੍ਹਾਂ ਨੇ ਜਿਨ੍ਹਾਂ ਕੋ ਰੰਗ ਹੈਗੇ ਮੈਂ ਕਿਹਾ ਵੀ ਕੈਮੀਕਲ ਰੰਗ ਜਿਹੜੇ ਆ ਨਾ ਉਹ ਨਹੀਂ ਵੇਚਦੇ ਬਹੁਤ ਮਾੜੇ ਆ ਅੱਖਾਂ ਨੂੰ ਨੁਕਸਾਨ ਕਰਦੇ ਆ ਹਾਂਜੀ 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 ਇੱਥੋਂ ਤੱਕ ਇਹੋ ਜੇ ਮਾੜੇ ਰੰਗ ਆ ਗਏ ਵੀ ਜੇ ਇੱਕਦਮ ਤੁਹਾਡੇ ਸਾਹ ਨਾਲ ਹੀ ਚਲਾ ਗਿਆ ਨਾ ਨੱਕ ਥਾਂ ਨਹੀਂ ਚਲਾ ਗਿਆ ਗਲ ਥਾਂ ਨਹੀਂ ਚਲਾ ਗਿਆ ਤਾਂ ਇਹੋ ਜੇ ਵੀ ਹੈਗੇ ਜੇ ਤੁਹਾਨੂੰ ਉਹਨੇ ਬਲੌਕ ਕਰਤਾ ਨਾ ਤੇ ਮੌਤ ਵੀ ਹੋ ਸਕਦੀ ਇਹ ਵੀ ਰਿਪੋਰਟ ਹੈ ਜਿਹੜੇ ਨਵੇਂ ਮਾੜੇ ਰੰਗ ਜਿਹੜੇ ਆ ਰਹੇ ਬਿਲਕੁਲ ਬਿਲਕੁਲ ਇਹਨੂੰ ਉਹ ਬੇਨਤੀ ਸਾਰਿਆਂ ਨੂੰ ਕੀਤੀ ਵੀ ਯਾਰ ਆਰਗੈਨਿਕ ਰੰਗ ਵੇਚ ਲੋ ਠੀਕ ਹੈ ਜ਼ਰੂਰੀ ਤਾਂ ਨਹੀਂ ਵੀ ਇਹਨਾਂ ਨੇ ਰੰਗ ਵੇਚਿਆ ਤੇ ਦੂਜਿਆਂ ਤੇ ਪਹਿਣਾ ਹਾਂਜੀ ਹਾਂਜੀ ਜੇ ਇਹ ਵਿੱਚ ਨੇ ਕਿਤੇ ਹੋਰ ਵੀ ਵੇਚਣਗੇ ਬਿਲਕੁਲ ਜੀ ਬਿਲਕੁਲ ਦੂਜੇ ਨਾਲ ਵੇਚਿਆ ਜੀ ਇਹਨਾਂ ਦੇ ਜਾਗ ਤੇ ਕਿਸੇ ਨੇ ਪਤਾ ਜੇ ਇਹਨਾਂ ਤੇ ਕਿਸੇ ਨੇ ਪਤਾ ਹਾਂਜੀ ਬਿਮਾਰੀਆਂ ਇਹਨਾਂ ਦੇ ਲੱਗ ਸਕਦੀਆਂ ਨੇ ਪੈ ਸਕਦਾ ਆਖਾਂ ਪਰ ਇਹਨਾਂ ਨੇ ਕੀ ਕੀਤਾ ਸਾਡਾ ਮੁਲਾਜ਼ਮ ਹੈ ਸਿਵਲ ਚ ਗਿਆ ਸੀ ਜੀ ਅੱਛਾ ਜੀ ਇਹਨੂੰ ਮੈਂ ਬਕਾਇਦਾ ਇਹਨੂੰ ਮੈਂ ਬਕਾਇਦਾ ਕਹਿ ਕੇ ਲੈ ਕੇ ਗਿਆ ਇਹਨੂੰ ਮੈਂ ਕਹਿੰਦਾ ਆਪਾਂ ਚੈੱਕ ਕਰੀਏ ਕਿਹੜੇ ਕਿਹੜੇ ਬੰਦੇ ਹਰੇਕ ਥਾਂ ਤੇ ਮੇਰਾ ਆਪਦਾ ਮੁਲਾਜ਼ਮ ਲਾਇਆ ਕੱਲ ਮੈਂ ਵਰਦੀ ਚ ਗਿਆ ਇਹਨਾਂ ਕੋਲੇ ਮੈਂ ਉਹਨੂੰ ਜਾ ਕੇ ਦੁਕਾਨ ਤੇ ਬੇਨਤੀ ਕੀਤੀ ਮੈਂ ਆਰਗੈਨਿਕ ਰੰਗ ਵੇਚਨੇ ਆ ਚੰਗੇ ਰੰਗ ਵੇਚਨੇ ਆ ਮਾੜੇ ਰੰਗ ਨਹੀਂ ਵੇਚਨੇ ਬਹੁਤ ਜ਼ਿਆਦਾ ਬਿਮਾਰੀਆਂ ਲੱਗਦੀਆਂ ਕਿਸੇ ਦਾ ਨੁਕਸਾਨ ਹੋ ਜਾਂਦਾ ਜਾਨ ਜਾ ਸਕਦੀ ਅੱਖਾਂ ਜਾ ਸਕਦੀਆਂ ਐਲਰਜੀ ਵੀ ਹੋ ਜਾਂਦੀ ਹੈ ਜੀ ਐਲਰਜੀ ਵੀ ਹੋ ਜਾਂਦੀ ਹੈ ਸਕਿਨ ਦੀ ਐਲਰਜੀ ਵੀ ਬਿਲਕੁਲ ਬਿਲਕੁਲ ਇਹਨਾਂ ਨੇ ਮੈਨੂੰ ਤਾਂ ਨਿਮਰਤਾ ਨਾਲ ਬੜਾ ਆਖਿਆ ਜੀ ਅਸੀਂ ਤਾਂ ਵੇਚਦੇ ਹੀ ਨਹੀਂ ਠੀਕ ਹੈ ਜੀ ਮੈਂ ਮੈਨੂੰ ਕਹਿੰਦੇ ਮੇਰੇ ਮੁਲਾਜ਼ਮ ਆ ਗਿਆ ਮੈਨੂੰ ਕਹਿੰਦੇ ਮੀਨਾ ਇਕੱਠਾ ਕਰਨ ਦਾ ਮਾਰਾ ਫਿਰਦਾ ਕਹਿੰਦਾ ਇਹ ਇਹਨੇ ਕਿਹਾ ਮੈਨੂੰ ਅੱਛਾ ਤੁਸੀਂ ਇੱਥੇ ਖੜੇ ਹੋ ਹਾਂ ਬਾਅਦ ਚੱਕੇ ਰੰਗੇ ਨੇ ਅੰਦਰ ਨਹੀਂ ਲਾ ਕੇ ਦੇਖੋ ਅਸੀਂ ਤਾਂ ਚੱਲ ਕੋਈ ਨਹੀਂ ਕੋ ਕਾਨੂੰਨ ਦੇ ਮੁਤਾਬਕ ਨਿਭੜਾਂਗੇ ਆਪਾਂ ਕਾਦੇ ਵਾਸਤੇ ਕੋ ਨਿਭੜਾਂਗੇ ਆਪਾਂ ਵੇਚਣ ਦੋ ਨਾ ਫਿਰ ਦੇਖ ਲਾਂਗੇ ਆਪਾਂ ਜਦੋਂ ਮੈਂ ਉੱਥੋਂ ਤੁਰ ਗਿਆ ਕਿਹਾ ਕਿ ਮੇਰਾ ਮੁਲਾਜ਼ਮ ਪਹਿਲਾਂ ਸਾਡਾ ਪ੍ਰੋਗਰਾਮ ਪ੍ਰੀਪਲਾਨਡ ਸੀਗਾ ਹਾਂਜੀ ਹਾਂਜੀ ਮੈਂ ਮੁਲਾਜ਼ਮ ਨੂੰ ਕਿਹਾ ਵੀ ਤੂੰ ਉੱਥੇ ਆ ਕੇ ਰੰਗ ਮੰਗਣਾ ਇਹਨੇ ਆ ਕੇ ਰੰਗ ਮੰਗਿਆ ਕਹਿੰਦਾ ਪੱਕੇ-ਪੁੱਕੇ ਰੰਗ ਹੈ ਨਹੀਂ ਸਾਰੇ ਕੋਲ ਪੱਕੇ ਰੰਗਾਂ ਦਾ ਪੱਕੇ ਰੰਗਾਂ ਦਾ ਕੀ ਮਤਲਬ ਹੁੰਦਾ ਤੁਸੀਂ ਦੱਸ ਸਕਦੇ ਹੋ ਕੁਲਦੀਪ ਚੰਦ ਜੀ ਹੋਲੀ ਜਿਹੜੀ ਰੰਗਾਂ ਦਾ ਤਿਹਾਰ ਹੈ ਖੇਡਣੀ ਚਾਹੀਦੀ ਹੈ ਮਨਾਉਣੀ ਚਾਹੀਦੀ ਹੈ ਖੁਸ਼ੀਆਂ ਦਾ ਤਿਹਾਰ ਹੈ ਨਾ ਹਾਂਜੀ ਹਾਂਜੀ ਕੱਚਾ ਰੰਗ ਪਾ ਲੂ ਤੁਸੀਂ ਰ ਇਹਦੀ ਗੱਲ ਨਹੀਂ ਮੈਂ ਕਰਦਾ ਕੱਲੇ ਦੀ ਹਾਂਜੀ ਜੀ ਕਹਿੰਦੇ ਵਾਲਾਂ 'ਚ ਪੈ ਜੇ ਅੱਖਾਂ 'ਚ ਪੈ ਜੇ ਅੱਖਾਂ 'ਚ ਪੈ ਜੇ ਅੱਖਾਂ ਖਤਮ ਵਾਲਾਂ 'ਚ ਪੈ ਗਿਆ ਵਾਲ ਛੱਡ ਦੇ ਸਾਰੀ ਉਮਰ ਵੱਟੇ ਜਿਹੜੀ ਉਹ ਵਾਲ ਛੱਡ ਦੀ ਪ੍ਰਕਿਰਿਆ ਉਹ ਰੁਕਦੀ ਕੰਝਾਪਨ ਹੁੰਦਾ ਹੈ ਕੰਝਾਪਨ ਹੁੰਦਾ ਉਸ ਰੰਗਾਂ ਨਾਲ ਪੱਕਾ ਰੰਗ ਦੱਸੋ ਕਿਸੇ ਨੂੰ ਲਾ ਕੇ ਕੀ ਸਿੱਧ ਕਰਨਾ ਚਾਹੁੰਦਾ ਕੋਈ ਬੰਦਾ ਬਿਲਕੁਲ ਬਿਲਕੁਲ ਇਹ ਮੈਂ ਰੰਗ ਲਾਤਾ ਤੇ ਇਹ ਮਹੀਨਾ ਲੱਵੇ ਨਾ ਬਿਲਕੁਲ ਹਾਂ ਜੀ ਬੰਦੇ ਨੇ 100 ਖੁਸ਼ੀ ਦੇ ਜਾਣਾ 100 ਗੰਜੀ ਸ਼ਿਵਾਜੀ ਗਾਲੇ ਗੱਲ ਹੋ ਗਈ ਹਾਂ ਮੈਂ ਤੁਹਾਨੂੰ ਮਾਫੀ ਚਾਹੁੰਦਾ ਤਾਂ ਤੁਹਾਨੂੰ ਬੁਲਾਇਆ ਇਸ ਕਰਕੇ ਤੁਹਾਨੂੰ ਬੁਲਾਇਆ ਸੀਗਾ ਮੈਂ ਹਰੇਕ ਨੂੰ ਬੁਲਾ ਕੇ ਗੱਲ ਕਰਦਾ ਹੁੰਦਾ ਨਹੀਂ ਨਹੀਂ ਠੀਕ ਹੁਣੇ ਜਿਹੜੇ ਜਵਾਕ ਆ ਤੁਹਾਡੇ ਹਾਂ ਜੀ ਹਾਂ ਜੀ ਫਟਾ ਕੋ ਆਪਦਾ ਵੀ ਹੈਗਾ ਮੁੰਡਾ ਇਹਨਾਂ ਦੇ ਵਿੱਚ ਜ

ਵਾਦੇ ਨੂੰ ਲੈ ਕੇ ਦਿੱਤਾ ਜੀ ਇਹਨੂੰ ਲੈ ਕੇ ਦਿੱਤੇ ਇਹ ਉਹ ਗੋਟ ਦੀ ਰਹਿੰਦਾ ਸਾਰੇ ਵਜਾਉਂਦੇ ਫਿਰਦੇ ਸੀਗੇ ਤੁਲਣ ਬਾਜੀਆਂ ਕਰਦੇ ਸੀ ਕੁੜੀਆਂ ਤੇ ਰੰਗ ਪਾਤਾ ਮਠਿਆਈ ਵਾਲੀ ਦੁਕਾਨ ਦੇ ਉੱਤੇ ਤੁਸੀਂ ਰੰਗ ਢੋਲ ਕੇ ਆਏ ਜੋ ਮਠਿਆਈ ਦੇ ਵਿੱਚ ਪਾਇਆ ਇਹ ਰੰਗ ਉਹਦੇ ਉੱਥੇ ਖੁਰ ਖੇਡਣ ਲੱਗੇ ਉੱਥੇ ਕੋਈ ਦੋਸਤੋ ਨਾਲ ਦੋਸਤ ਮਿਲਿਆ ਹੋਣਾ ਕੋਈ ਮਠਿਆਈ ਲੈਣ ਆਇਆ ਉਹਦੇ ਤੇ ਮਠਿਆਈ ਦੀ ਦੁਕਾਨ ਚ ਵੜ ਕੇ ਠਾਣੇਦਾਰ ਸਾਹਿਬ ਦੱਸੀ ਜਾਂਦੇ ਆ ਛਾਣੇ ਬਣੋ ਨਹੀਂ ਤਾਂ ਸਾਡੇ ਵਰਗੇ ਮੋਹਦਵਾਰ ਬੰਦਿਆਂ ਦਾ ਤੁਸੀਂ ਰਿਆ ਲਗਾਉਣੇ ਹੋ ਹੈ ਨਾਲੇ ਤੁਹਾਨੂੰ ਠਾਣੇ ਕਿਹੜੀਆਂ ਉਮਰਾਂ ਤੁਹਾਡੀਆਂ ਠਾਣੇ ਆਉਣ ਵਾਲੀਆਂ ਤੇ ਕਹਲੋਂ ਤੁਹਾਡੀਆਂ ਮਾਵਾ ਤੇ ਤੁਹਾਡੇ ਪਿਆਓ ਕੀ ਸੋਚਣਗੇ ਵੀ ਸਾਡੇ ਜਵਾਕ ਥਾਣੇ ਆਏ ਆ। ਤੇ ਵੀ ਚੀਰਮੈਨ ਸਾਹਿਬ ਸ਼ਿਕਾਇਤ ਬਕਾਇਦਾ ਨਾ ਜਦੋਂ ਆਈ ਇਹਨਾਂ ਦੀ 5-7 ਵਾਰੀ ਆਈ ਕਾਫੀ ਦਿਨਰ ਦੇ ਫਿਰਦੇ ਸੀ। ਹਾਂਜੀ ਹਾਂਜੀ। ਅਖੀਰ ਉਥੋਂ ਚੌਕ ਦੇ ਵਿੱਚੋਂ ਸ਼ਿਕਾਇਤ ਆ ਗਈ ਉਥੋਂ ਫੋਨ ਆ ਗਿਆ ਥਾਣੇ 5-7 ਫੋਨ 2 ਮਿੰਟਾਂ 'ਚ ਵੱਜ ਗਏ। ਹਾਂਜੀ ਹਾਂਜੀ। ਕਹਿੰਦੇ ਵੀ ਉਥੇ ਕੁੜੀਆਂ ਤੇ ਰੰਗ ਪਾਤਾ ਦੱਸ। ਗੱਲ ਹੈ। ਉਦੋਂ ਨੂੰ ਮੈਂ ਨਾਲ ਦੀ ਨਾਲ ਇਹਨੂੰ ਲਿਆ ਮੁਲਾਜ਼ਮ ਲੈ ਨਾਲ ਮੈਂ। ਮੈਨੂੰ ਪਤਾ ਜਿਹੜੇ ਮੋੜ ਤੋਂ ਲੱਗੇ ਵੇ ਇੱਧਰ ਦੀ ਆ ਰਹੇ ਆ। ਹਜੇ ਭੱਜ ਕੇ ਨਾਲ ਦੇ 10-15 ਇਹਨਾਂ ਦੇ। ਕਿਉ अच्छा वो और जाने ਸੀਗੇ ਅਸੀਂ ਨਹੀਂ ਪਾਇਆ ਇਹਦਾ ਪ੍ਰਭੂ ਮੂਵੀ ਦੁਕਾਨ ਤੇ ਗਏ ਨਹੀਂ ਗਏ ਕਿੰਨੀ ਦਸੀ ਸੀ 10 12 ਮੋਟਰਸਾਈਕਲ ਹਾਂਜੀ 10 12 ਮੋਟਰਸਾਈਕਲ ਦੂਜੇ ਭੱਜ ਗਏ ਜਦੋਂ ਪੁੱਛੇ ਤਾਂ ਪੈਸੇ ਉਹ ਜਦੋਂ ਮੋਰੋ ਘੇਰ ਲਿਆ ਉਦੋਂ ਭੱਜੇ ਪਛਾਹ ਮੁੜਿਆ ਉਹ ਨਾਲ ਆਏ ਹਾਂ ਕਈ ਥਾਣੇਦਾਰ ਸਾਹਿਬ ਕਈ ਵਾਰ ਆਇਆ ਹੁੰਦਾ ਵੀ ਮੂਰ ਦੇ ਰੰਗ ਪਾਏ ਦੇ ਫੜੇ ਪਿਛਲੇ ਜਾਂਦੇ ਚਲੋ ਹੈ ਤਾਂ ਕਿੱਥੇ ਸੀ ਨਾ ਹੈ ਤਾਂ ਕਿੱਥੇ ਸੀ ਬਿਲਕੁਲ ਜੀ ਮੈਂ ਦੇਖੋ ਮੈਂ ਤੁਹਾਨੂੰ ਬੇਨਤੀ ਕਰੂੰਗਾ ਤੁਸੀਂ ਜ਼ਿੰਮੇਵਾਰ ਬੰਦੇ ਹੋ ਹਨ ਵੀ ਸਫਾਈ ਨਹੀਂ ਦੇਣੀ ਇਹਨਾਂ ਦੀ ਹਨਾ ਇਹ ਸਫਾਈ ਤਾਂ ਨਹੀਂ ਦਿੰਦੇ ਤਾਂ ਮੈਂ ਤਾਂ ਕਹਿੰਦਾ ਵੀ ਇਹਨਾਂ ਦੇ ਮੈਂ ਘਰੇ ਲਿਆ ਕੇ ਛੱਤਰ ਮਾਰਦਾ ਨਹੀਂ ਨਹੀਂ ਘਰੇ ਨਹੀਂ ਮੈਂ ਹੁਣੇ ਮੈਂ ਹੁਣੇ ਛੱਤਰ ਮਾਰਨ ਵਾਲਾ ਕੰਮ ਕਰੂੰਗਾ ਮੈਂ ਨਹੀਂ ਨਹੀਂ ਚਲੋ ਕੰਨ ਫੜੋ ਲੱਤਾਂ ਵੀ ਚਲੋ ਚਲੋ ਅਰੇ ਲੱਤਾਂ ਵੀ ਦੀ ਕੰਨ ਫੜੋ ਸਰਕਾਰਾ ਫੇਰ ਹੋਣਾ ਚਲੋ ਉਹ ਬੈਠਾ ਤੂੰ ਵੀ ਫੜ ਉਹ ਮੈਂ ਤਾਂ ਐ ਫੜ ਲੈਣਾ ਉਹ ਬੈਠਣਿਆਂ ਦਾ ਗੋਡਾ ਜਾਂ ਦੋਦਾ ਹੀ ਛੋਟਾ ਹਟਾਵਾਂ ਤੇਰਾ ਅਇਦਾ ਫੱਲੇ ਬਾੜ ਬੈਠਾ ਬਾਈ ਬਾਈ ਬੈਠ ਕੇ ਮਾਰ ਬੈਠ ਕੇ ਮਾਰ ਬੈਠ ਕੇ ਮਾਰ ਬੈਠਾ ਰੰਡ ਬੈਠ ਕੇ ਖੜ੍ਹ ਬੈਠ ਕੇ ਮਾਰ ਬੋਡਾ ਦੋਦੇ ਰੌਲਾ ਤਾਂ ਗੋਡੇ ਦਾ ਜੀ ਚਲੋ ਜਾਂਦੋ ਜਾਂਦੋ ਛੱਡੋ ਉਹਦਾ ਤਾਂ ਗੋਡਾ ਦੋਖਦਾ ਨਹੀਂ ਸੀ ਚਲੋ ਹੋ ਜਾਓ ਕੋਈ ਨਹੀਂ ਬਸ ਬਹੁਤ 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 ਹੋ ਗਈ ਸਮਝਾ ਸਾ ਤੁਮ ਬੱਚੇ ਆਹ ਕਾਹਨੂੰ ਇਹ ਗਲਤੀ ਨਹੀਂ ਕਰਦੇ ਤੇ ਗਲਤੀ ਕੀਤੀ ਫਿਰ ਇਹਨੂੰ ਵੱਧ ਦਾ ਪਾ ਸਜ਼ਾ ਦੇਵਾਂਗੇ ਇਹਨਾਂ ਨੂੰ ਹਾਂਜੀ ਮਤ ਮੇਰੀ ਗੱਲ ਸੁਣੋ ਵੀ ਤੁਹਾਨੂੰ ਕੀ ਲੱਗਦਾ ਹੈ ਤੁਹਾਨੂੰ ਸਜ਼ਾ ਦੇ ਕੇ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਸੌਰੀ ਗੰਦ ਅਸੀਂ ਵੀ ਜਵਾਕਾਂ ਆਲੇ ਆਹ ਗੰਦ ਨਹੀਂ ਕਰ ਪਰ ਅਸੀਂ ਜਵਾਕਾਂ ਨੂੰ ਸੰਸਕਾਰ ਦਿੱਤੇ ਆਪਦੇ ਨੂੰ ਪੀਪਾ ਤਾਂ ਬੁਰਾ ਪੜਾ ਮਾੜਾ ਚੰਗਾ ਸਭ ਦੇਖ ਕੇ ਚੱਲਣਾ ਠੀਕ ਹੈ ਧੀਆ ਭੈਣਾਂ ਵਾਲੇ ਸਾਰੇ ਆ ਨਾ ਹਾਂਜੀ ਤੁਸੀਂ ਕਿਸੇ ਦੀ ਧੀ ਭੈਣ ਤੇ ਰੰਗ ਪਾ ਕੇ ਲੰਗੇ ਹੋ ਨਹੀਂ ਅਸੀਂ ਨਹੀਂ ਪਾਏ ਕਿਸੇ ਨੇ ਪਾਇਆ ਤੁਹਾਡੇ ਨਾਲ ਦੇ ਨੇ ਪਾਇਆ ਮੈਂ ਨਹੀਂ ਕਹਿੰਦਾ ਕਿ ਤੂੰ ਨਹੀਂ ਉਹ ਸਾਡੇ ਨਾਲ ਹੈ ਨਹੀਂ ਗਈ ਤੁਹਾਡੇ ਮੇਰੀ ਗੱਲ ਸੁਣ ਲਓ ਚੇਅਰਮੈਨ ਜੀ ਦੇ ਦੋ ਮੋੜ ਤੋਂ ਅਸੀਂ ਸਾਡੇ ਕੋਲ ਗਰੇ ਮੋੜ ਪੇੜੇ ਵਾਜਣੇ ਜਿਆਦਾ ਚਲਾਕ ਬਣਦੇ ਆ ਆ ਦੱਸੋ ਆ ਕਿੱਡਾ ਕਾ ਜੰਮਿਆ ਨਹੀਂ ਹਜੇ ਆ ਕਿੱਡਾ ਕਾ ਇਹ ਦੱਸੋ ਕਿੱਡਾ ਕਾ ਹੈ ਹੂੰ ਤੂੰ ਰੰਗ ਪਾਇਆ ਸੀ ਕਿਸੇ ਕੁੜੀ ਤੇ ਨਹੀਂ ਜੰਮਿਆ ਹੈ ਨਹੀਂ ਹਜੇ ਚਲੋ ਕੋਈ ਨਹੀਂ ਛੱਡੋ ਭਰੇ ਤੁਸੀਂ ਆਇਓ ਠੀਕ ਹੈ ਮੈਂ ਛੱਡਣ ਲੱਗਿਆ ਪਰ ਅਜੇ 2 ਦਿਨ ਪਏ ਐ ਹਾਂਜੀ ਜੇ ਕੋਈ ਇਸ ਤਰ੍ਹਾਂ ਦੀ ਕੁਲਦੀਪ ਜੀ ਤੁਸੀਂ ਵੀ ਸੁਣੋ ਠੀਕ ਹੈ ਜੀ ਕੋਈ ਤੁਹਾਡੀ ਜਿਹੜੀ ਗੱਲਬਾਤ ਮੈਂ ਸੁਣ ਲਈ ਨਾ ਹਾਂਜੀ ਠੀਕ ਹੈ ਬੈਠੇ ਜ਼ਿੰਮੇਵਾਰ ਬੰਦੇ ਮੈਂ ਤੁਹਾਨੂੰ ਬਿਠਾ ਕੇ ਕੀ ਕਰਨਾ ਪਰ ਆਪ ਦਾ ਧਿਆਨ ਰੱਖਿਓ ਜੇ ਰੰਗ ਰੰਗ ਵੇਚਣ ਵਾਲਾ ਸਿਸਟਮ ਇਹਨੂੰ ਪਤਾ ਲੱਗ ਗਿਆ ਨਾ ਵੀ ਤੁਸੀਂ ਕੋਈ ਮਾੜਾ ਰੰਗ ਕੈਮੀਕਲ ਵੇਚਤਾ ਤਾਂ ਤੁਸੀਂ ਦੇਖ ਲਈ ਵੀਡੀਓ ਕਿਸ ਤਰੀਕੇ ਦੇ ਨਾਲ ਹੁੱਲੜ ਵਾਜਾ ਨੂੰ ਇੱਕ ਐਸਐਚਓ ਦੇ ਵੱਲੋਂ ਠਾਣੇ ਦੇ ਅੰਦਰ ਬੰਦ ਕਰ ਦਿੱਤਾ ਜਾਂਦਾ ਬਾਅਦ ਦੇ ਵਿੱਚ ਚੇਅਰਮੈਨ ਦਾ ਸਰਪੰਚ ਦਾ ਹੋਰ ਕਈਆਂ ਦੇ ਫੋਨ ਆਉਂਦੇ ਨੇ ਜਿਸ ਤੋਂ ਬਾਅਦ ਫਿਰ ਐਸਐਚਓ ਸਿੱਧਾ ਹੋ ਜਾਂਦਾ ਚੀਰਮੈਨ ਨੂੰ ਵੀ ਥਾਣੇ ਬੁਲਾਉਂਦਾ ਦਰਅਸਲ ਇਹ ਵੀਡੀਓ ਇੱਕ ਸੇਧ ਦੇਣ ਦੇ ਵਾਸਤੇ ਬਣਾਈ ਆ ਕਿਉਂਕਿ ਹੋਲੀ ਦਾ ਤਿਹਾਰਾ ਰੰਗਾਂ ਦਾ ਤਿਹਾਰਾ ਬਹੁਤ ਸਾਰੇ ਜਿਹੜੇ ਨੇ ਛੋਟੀ ਉਮਰ ਦੇ ਮੁੰਡੇ ਐ ਉਹ ਹੁੱਲੜ ਬਾਜੀਆਂ ਕਰਦੇ ਨੇ ਕਈਆਂ ਦਾ ਨੁਕਸਾਨ ਕਰ ਜਾਂਦੇ ਨੇ ਕਈਆਂ ਦਾ ਐਕਸੀਡੈਂਟ ਵੀ ਹੋ ਜਾਂਦਾ ਤਾਂ ਅਜਿਹਾ ਹੁੱਲੜ ਬਾਜਾਂ ਨੂੰ ਵੀ ਇਹ ਸਿੱਧੀ ਚੇਤਾਵਨੀ ਆ ਇਸ ਵੀਡੀਓ ਦੇ ਜ਼ਰੀਏ ਕਿ ਇਸ ਤਰੀਕੇ ਦੇ ਨਾਲ ਨਾ ਕਰੋ ਕਿਉਂਕਿ ਪੰਜਾਬ ਦੀ ਪੁਲਿਸ ਤੁਹਾਡੇ ਫਾਇਦੇ ਲਈ ਹੁੰਦੀ ਆ ਕਿਤੇ ਫਾਇਦਾ ਤੁਹਾਡਾ ਉਹ ਕਰਦੇ ਕਰਦੇ ਕਿਤੇ ਤੁਹਾਡਾ ਕੋਈ ਨੁਕਸਾਨ ਨਾ ਹੋ ਜਾਵੇ ਇਸ ਕਰਕੇ ਤੁਹਾਡੇ ਫਾਇਦੇ ਦੇ ਲਈ ਤੁਹਾਡੇ ਨੁਕਸਾਨ ਬਚਾਉਣ ਦੇ ਲਈ ਪੰਜਾਬ ਪੁਲਿਸ ਦਿਨ ਰਾਤ ਪਹਿਰਾ ਦਿੰਦੀ ਆ ਤਾਂ ਇਹ ਵੀਡੀਓ ਜਿਹੜੀ ਆ ਇਹ ਉਹੀ ਇਨਸਾਨ ਦੇ ਵੱਲੋਂ ਬਣਾਈ ਗਈ ਆ ਜੋ ਕਿ ਜਸਵਿੰਦਰ ਸਿੰਘ ਬਰਾੜ ਜੋ ਇੱਕ ਕਲਾਕਾਰ ਨੇ ਆਰਟਿਸਟ ਨੇ ਜਿਨ੍ਹਾਂ ਦੇ ਵੱਲੋਂ ਪਹਿਲਾਂ ਚਾਈਨਾ ਡੋਰ ਦੇ ਉੱਤੇ ਵੀਡੀਓ ਬਣਾਈ ਸੀ ਕਾਫੀ ਜ਼ਿਆਦਾ ਪਪੂਲਰ ਵੀਡੀਓ ਹੋਈ ਕਾਫੀ ਜ਼ਿਆਦਾ ਉਸ ਵੀਡੀਓ ਦੇ ਵਿੱਚ ਇੱਕ ਐਮਐਲਏ ਦਾ ਫੋਨ ਆਉਂਦਾ ਐਮਐਲਏ ਦਿਖਾਇਆ ਗਿਆ ਕਿ ਐਮਐਲਏ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਚਾਈਨਾ ਡੋਰ ਦਾ ਇਸਤੇਮਾਲ ਕਰਨ ਵਾਲੇ ਨੂੰ ਛੁਡਵਾਉਣ ਦੇ ਲਈ ਫੋਨ ਕਰਦਾ ਤਾਂ ਇਸ ਵੀਡੀਓ ਦੇ ਵਿੱਚ ਵੀ ਇਹ ਸਾਰਾ ਕੁਝ ਜੋ ਕੀਤਾ ਗਿਆ ਸੇ ਦੇਣ ਦੇ ਵਾਸਤੇ ਕੀਤਾ ਗਿਆ ਤਾਂ ਅਪੀਲ ਵੀ ਕੀਤੀ ਹੈ ਇਹਨਾਂ ਦੇ ਵੱਲੋਂ ਇਹ ਪੂਰੀ ਟੀਮ ਦੇ ਵੱਲੋਂ ਅਪੀਲ ਕੀਤੀ ਆ ਕਿ Holi ਦਾ ਤਿਹਾਰਾ ਰੰਗਾਂ ਦਾ ਤਿਹਾਰਾ ਪਰ ਹੁੱਲੜਬਾਜੀ ਨਾ ਕੀਤੀ ਜਾਵੇ ਅਪੀਲ ਕੀ ਕਰ ਰਹੇ ਨੇ ਇੱਕ ਵਾਰ ਉਹ ਵੀ ਸੁਣਾਉਨੇ ਆ ਠੀਕ ਹੈ ਤੇ ਮੈਂ ਬਣਾ ਕੇ ਜਲੂਸ ਕਰ ਦੂੰਗਾ ਫੇਰ ਨਾਖਿਓ ਠੀਕ ਹੈ ਠੀਕ ਹੈ ਮੈਂ ਐ ਨਹੀਂ ਹੈਗਾ ਵੀ ਕੋਈ ਮੈਂ ਥੋੜੇ ਤੋਂ ਰੋਪ ਪਾਉਣਾ ਕੋਸ਼ਿਸ਼ ਕਰਨਾ ਪਰ ਮੇਰੇ ਕੋਲ ਬਰਦਾਸ਼ਤ ਨਹੀਂ ਬਣੀ ਠੀਕ ਟੀਹਾਰ ਰੱਖਣਾ ਨੇ ਚੀਜ਼ਾਂ ਦਾ ਹੋਲੀ ਹੈ ਚੇਅਰਮੈਨ ਸਾਹਿਬ ਇਹਨਾਂ ਨੂੰ ਵੀ ਕੋ ਤੁਹਾਨੂੰ ਵੀ ਮੈਂ ਕਹਿਣਾ ਖੁਸ਼ੀਆਂ ਨੇ ਧਿਆਰ ਹੈ ਮਨਾਓ ਪਰ ਗਲਤ ਤਰੀਕੇ ਨਾਲ ਠੀਕ ਹੈ ਠੀਕ ਹੈ ਤੁਹਾਨੂੰ ਦਾ ਸਾਹਿਬ ਠੀਕ ਹੈ ਲੈ ਜੋ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ ਸਸੀਕਲ ਜੀ ਰਤਬਾ ਟੀਵੀ ਨਾਲ ਤੁਸੀਂ ਜੁੜੇ ਹੋ ਤੇ ਮੈਂ ਜਸਵਿੰਦਰ ਸਿੰਘ ਬਰਾੜ ਸਾਡੀ ਐਸ ਐਚਓ ਐਮ ਐਲ ਵਾਲੀ ਵੀਡੀਓ ਚਾਈਨਾ ਡੋਰ ਦੇ ਵਿਸ਼ੇ ਤੇ ਅਸੀਂ ਬਣਾਈ ਸੀ ਅਸੀਂ ਹਮੇਸ਼ਾ ਸਮਾਜ ਨੂੰ ਸੇਧ ਦੇਣ ਵਾਸਤੇ ਇਹ ਕੋਸ਼ਿਸ਼ ਕਰਦੇ ਹੁੰਦੇ ਨੇ ਆਪਣੀ ਟੀਮ ਦੇ ਜ਼ਰੀਏ ਮੈਸੇਜ ਦੇਣ ਦੀ। ਇਸ ਵਾਰੀ ਵੀ ਮੈਂ ਕਹਿਣਾ ਹੈ ਕਿ ਇਹ ਵਰਦੀ ਸਾਡੇ ਪਾਈ ਹੋਈ ਹੈ। ਕੋਸ਼ਿਸ਼ ਕਰਦੇ ਹੁੰਦੇ ਆ ਕਿ ਇਹਦੀ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ। ਇਹਦਾ ਸਤਕਾਰ ਕਾਇਮ ਰੱਖਿਆ ਜਾਵੇ। ਵਰਦੀ ਸੰਬੰਧੀ ਜਾਂ ਜੋ ਗੱਲਾਂ ਬਾਤਾਂ ਸਾਡੀ ਟੀਮ ਨੇ ਸਾਡੀ ਇਸ ਵੀਡੀਓ ਦੇ ਵਿੱਚ ਕੀਤੀਆਂ ਜਿਹੜੀ ਵੀਡੀਓ ਤੁਸੀਂ ਦੇਖੀ ਹੈ। ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਲੱਗਿਆ ਹੋਵੇ ਕਿ ਸਾਡੇ ਤੇ ਕੋਈ ਨਿੱਜੀ ਅਟੈਕ ਕੀਤਾ ਗਿਆ। ਸਾਨੂੰ ਪੰਚ ਕੀਤਾ ਗਿਆ ਤਾਂ ਕਿਸੇ ਨੂੰ ਅਸੀਂ ਪੰਚ ਨਹੀਂ ਕਰਦੇ ਵਿਅਕਤੀ ਵਿਸ਼ੇਸ਼ ਨੂੰ। ਕਿਸੇ ਨੂੰ ਅਸੀਂ ਕਿਸੇ ਤੇ ਨਿੱਜੀ ਅਟੈਕ ਨਹੀਂ ਕਰਦੇ। ਇੱਕ ਮੈਸੇਜ ਹੁੰਦਾ ਸਾਡੀ ਟੀਮ ਦਾ। ਜਿਵੇਂ ਹੁਣ ਹੋਲੀ ਆ ਗਈ ਹੈ ਹੋਲੀ ਤੇ ਪਤਾ ਲੱਗਿਆ ਜਿੰਨਾ ਅਸੀਂ ਸਰਚ ਕੀਤਾ ਕਿ ਬਹੁਤ ਜ਼ਿਆਦਾ ਮਾੜੇ ਰੰਗ ਇਸ ਵਾਰੀ ਵਿਕਣਿਆ ਹੋਲੀ ਤੇ ਜਿਹੜੇ ਬਣ ਚੁੱਕੇ ਆ ਲਾਂਚ ਹੋ ਚੁੱਕੇ ਮਾਰਕੀਟ ਦੇ ਵਿੱਚ ਆ ਚੁੱਕੇ ਆ ਤੇ ਪਤਾ ਲੱਗਿਆ ਕਿ ਉਹ ਰੰਗ ਇਹੋ ਜਿਹੇ ਆ ਅੱਖਾਂ 'ਚ ਪੈ ਗਿਆ ਤਾਂ ਅੱਖਾਂ ਖਤਮ ਹੋ ਜਾਣੀਆਂ ਗਲੇ ਦੇ ਵਿੱਚ ਨੱਕ ਦੇ ਵਿੱਚ ਦੀ ਜਾਂ ਗਲੇ ਦੇ ਵਿੱਚ ਦੀ ਅੰਦਰ ਚਲਾ ਗਿਆ ਉਹਨੇ ਕੈਂਸਰ ਵੀ ਕਰ ਦੇਣਾ ਉਹਨੇ ਤੁਹਾਡੀ ਸਾਹ ਨਲੀ ਜਿਹੜੀ ਹੈਗੀ ਉਹਨੂੰ ਵੀ ਜਿਹੜਾ ਡਿਫੈਕਟਡ ਕਰਨਾ ਹੈ ਜਾਂ ਫਿਰ ਇਥੋਂ ਤੱਕ ਵੀ ਇਹ ਵੀ ਕਈ ਰੰਗ ਇਹੋ ਜਿਹੇ ਆ ਜੇ ਇੱਕਦਮ ਤੁਹਾਡੇ ਅੰਦਰ ਚਲਾ ਗਿਆ ਉਹਨੇ ਬਲੌਕ ਕਰ ਦੇਣਾ ਜਾਂ ਉਹਦੀ ਗੈਸ ਬਣ ਜਾਣੀ ਹੈ ਉਸ ਰੰਗ ਦੇ ਨਾਲ ਬੰਦੇ ਦੀ ਬੱਚੇ ਦੀ ਜੋ ਵੀ ਹੋਊਗਾ ਉਹਦੀ ਮੌਤ ਵੀ ਹੋ ਸਕਦੀ ਹੈ ਇਹ ਚੀਜ਼ਾਂ ਵੀ ਪਤਾ ਲੱਗੀਆਂ ਇਸ ਕਰਕੇ ਪੁਲਿਸ ਪ੍ਰਸ਼ਾਸਨ ਦੇ ਜ਼ਰੀਏ ਇਸ ਵਰਦੀ ਦੇ ਜ਼ਰੀਏ ਇਸ ਰੋਲ ਇਸ ਕਿਰਦਾਰ ਦੇ ਜ਼ਰੀਏ ਤੇ ਆਪਣੀ ਟੀਮ ਦੇ ਜ਼ਰੀਏ ਇਹ ਬੱਚੇ ਸ਼ਾਮਲ ਕੀਤੇ ਆ ਇਹਦੇ ਵਿੱਚ ਕਿਉਂਕਿ ਬੱਚਿਆਂ ਦਾ ਕੰਮ ਹੈ ਹੋਲੀ ਖੇਡਣਾ ਸਿਆਣੇ ਵੀ ਖੇਡਦੇ ਆ ਸਾਰੇ ਹੀ ਸਾਡੀ ਟੀਮ ਹੈ ਤੇ ਅਸੀਂ ਇੱਕ ਮੈਸੇਜ ਦਿੱਤਾ ਹੈ ਕਿ ਕੋਸ਼ਿਸ਼ ਕਰਿਓ ਰੰਗ ਵੇਚਣ ਵਾਲੇ ਵੀ ਤੇ ਰੰਗ ਵਰਤਣ ਵਾਲੇ ਵੀ ਥੋੜਾ ਜਿਹਾ ਮਹਿੰਗਾ ਰੰਗ ਵਰਤ ਲਓ ਆਰਗੈਨਿਕ ਰੰਗ ਵਰਤ ਲਓ ਜਿਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਜਿਹੜੇ ਕੈਮੀਕਲ ਰੰਗ ਹੈ ਉਹਦੇ ਵਿੱਚ ਪਤਾ ਨਹੀਂ ਕੀ ਕੁਝ ਇਥੋਂ ਤੱਕ ਕਹਿੰਦੇ ਐ ਕਿ ਪੈਟਰੋਲ ਤੇ ਹੋਰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਚੀਜ਼ਾਂ ਕੀ-ਕੀ ਕੁਝ ਕਾਫੀ ਕੁਝ ਮੈਂ ਪੜਿਆ ਸੀ ਕਿ ਬਹੁਤ ਕੁਝ ਪਾਇਆ ਹੁੰਦਾ ਉਹਦੇ ਵਿੱਚ ਜਿਹਦੇ ਨਾਲ ਬਹੁਤ ਘਾਤਕ ਨੁਕਸਾਨ ਹੁੰਦੇ ਐ ਅੱਖਾਂ ਨੂੰ ਹੁੰਦਾ ਨੱਕ ਨੂੰ ਹੁੰਦਾ ਕੰਨਾਂ ਨੂੰ ਹੁੰਦਾ ਗਲੇ ਨੂੰ ਹੁੰਦਾ ਫੇਫੜਿਆਂ ਨੂੰ ਹੁੰਦਾ ਗੁਰਦਿਆਂ ਨੂੰ ਹੁੰਦਾ ਇੰਨੇ ਵੱਡੇ ਨੁਕਸਾਨ ਐ ਕੁਝ ਮਾੜੇ ਰੰਗਾਂ ਦੇ ਇਸ ਕਰਕੇ ਵੇਚਣ ਵਾਲਿਆਂ ਨੂੰ ਤੇ ਖਰੀਦਣ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਮੈਸੇਜ ਚੰਗਾ ਲੱਗਿਆ ਤਾਂ ਕਮੈਂਟਾਂ ਦੇ ਵਿੱਚ ਵੀ ਦੱਸਿਓ ਲਾਈਕ ਸ਼ੇਅਰ ਕਰਿਓ ਵੱਧ ਵੱਧ ਲਾਈਕ ਸ਼ੇਅਰ ਕਰਿਓ ਤਾਂ ਕਿ ਦੁਨੀਆਂ ਤੱਕ ਇਹ ਮੈਸੇਜ ਪਹੁੰਚ ਸਕੇ ਜਾਂਦੇ ਰਹੋ ਵਸਤੇ ਰਹੋ ਧੰਨਵਾਦ ਤੁਹਾਡਾ ਸਾਰਿਆਂ ਦਾ